ਬਥੇਰਾ ਸੀਨੇ 'ਚ ਬਹੁਤ ਅੱਗ ਬਲਦੀ ਹੈ ਜੀ। ਹੁਣ ਚੁੱਪਚਾਪ ਰਹੀਦਾ, ਲੋਕੀ ਤਾਨੇ ਮਿਹਣੇ ਮਾਰਦੇ ਆ, ਚੁੱਪਚਾਪ ਸਹੀ ਜਾਂਦੇ ਆ। ਵੀ ਜਿੱਥੇ ਇੰਨੀ ਚੜ੍ਹਾਈ ਹੁੰਦੀ ਸੀ ਆਪਣੀ ਹਨਾ, ਵੀ ਲੋਕੀ ਆ ਕੇ ਪਲੇਅਰ ਮਿਲਦੇ ਸੀ, ਹੁਣ ਉਹੀ ਪਲੇਅਰ ਮੂੰਹ ਪਾਸੇ ਕਰਦੇ ਆ। ਕਈ ਵਾਰ ਇੰਨਾ ਕੁ ਮਨ ਦੁਖੀ ਹੁੰਦਾ, ਜੀ ਕਰਦਾ ਆਤਮ ਹੱਤਿਆ ਕਰ ਲਈਏ ਜੀ। ਭੱਜਦੇ ਘੋੜੇ ਦਾ ਮੁੱਲ ਆ ਬਈ, ਜੋ ਸੱਟ ਫੇਟ ਵੱਜ ਜਾਂਦੀ ਹੈ ਬਾਅਦ 'ਚ ਕੋਈ ਨਹੀਂ ਪੁੱਛਦਾ, ਨਾਲ ਦੀ ਵਿਸਾਖ ਛੱਡ ਜਾਂਦੇ ਆ। ਜਿੱਥੇ ਪਹਿਲਾਂ ਜੱਜੀ ਬਰੋ ਲਿਖਿਆ ਹੁੰਦਾ ਸੀਗਾ, ਬਾਅਦ 'ਚ ਨੰਬਰ ਵੀ ਬਲੌਕ 'ਚ ਪਾਤੇ ਜੀ। ਹੁਣ ਤਾਂ ਜਦੋਂ ਮੈਂ ਟੂਰਨਾਮੈਂਟ ਤੇ ਵੀ ਜਾਈਦਾ, ਹਲੇ ਕਹਿ ਦੂਰੀ ਸਤਿ ਸ਼੍ਰੀ ਅਕਾਲ ਬੁਲਾ ਦਿੰਦੇ ਆ ਵੀ ਐ ਨੀ ਸਾਡੇ ਕੋਲੇ ਆ ਕੇ ਬਹਿ ਜਾ, ਜਿਹੜੇ ਪਿੰਡਾਂ 'ਚ ਮੈਂ ਖੇਡਿਆ ਵੀ ਆ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਮੰਨ ਲਓ ਜਦੋਂ ਜੋ ਵੀ ਸੀਜ਼ਨ ਆਉਂਦਾ, ਜਿਵੇਂ ਤੂੜੀ ਦਾ ਸੀਜ਼ਨ ਹੋ ਗਿਆ ਜੀ, ਜ਼ਿਮੀਂਦਾਰ ਤੂੜੀ ਅੰਦਰ ਕਰਾਉਂਦੇ ਆ ਨਾ ਕਮਰਿਆਂ 'ਚ, ਉਹ ਕਰ ਲਈਦਾ। ਤੇ ਮੰਨ ਲਓ ਜਿਵੇਂ ਝੋਨਾ ਲਾਈ ਜਾਂਦੇ ਸੀਗੇ, ਜੇ ਮੰਨ ਲਓ ਮੈਂ 300 ਲੈ ਕੇ ਆਉਂਦਾ ਜੀ, ਤੇ ਮੈਨੂੰ ਕੋਸ਼ਿਸ਼ ਹੁੰਦੀ ਵੀ 290 ਰੁਪਏ ਬਚਾਵਾਂ, 10 ਰੁਪਏ ਖਰਚਣੇ ਆ। ਗੋਡੇ ਦਾ ਲਗਾ ਮੈਂ ਟੁੱਟ ਗਿਆ ਸੀਗਾ, ਪਰ ਜਦੋਂ ਫਿਰ ਦੁਬਾਰਾ ਖੇਡਣਾ ਸ਼ੁਰੂ ਕੀਤਾ, ਉਦੋਂ ਉੱਥੇ ਸੱਟ ਵੱਜ ਗਈ, ਉੱਥੇ ਫਿਰ ਵੀ ਉਹੀ ਗੋਡੇ ਦੇ ਪੜਾਕਾ ਪੈ ਗਿਆ ਜੀ।
ਟੁੱਟੇ ਲੈਗਾਮੈਂਟ 'ਚ ਵੀ ਬੜਾ ਸਮਾਂ ਖੇਡਦੇ ਰਹੇ।
ਹਾਂ, ਉਵੇਂ ਗੋਡਾ ਬੰਨ੍ਹ ਕੇ ਖੇਡਦੇ, ਟੀਮਾਂ ਨੂੰ ਮੈਚ ਵੀ ਜਿਤਾਏ ਆ ਜੀ। ਜੇ ਮੰਨ ਲਓ 20 ਮੈਚ ਖੇਡਦੇ ਸੀਗੇ, 15 ਮੈਚ ਜਿਤਾਏ ਦਿੰਦਾ ਸੀਗਾ ਟੁੱਟੇ ਲਗਾਮੈਂਟ ਨਾਲ ਵੀ। ਰੁਪਈਆ ਰੁਪਈਆ ਸਹੀ ਕਰਦਾ ਜੀ ਮੈਂ ਤਾਂ।
ਗੋਡੇ ਦਾ ਆਪਰੇਟ ਕਰਵਾ ਕੇ ਦੁਬਾਰੇ ਖੇਡ ਮੈਦਾਨਾਂ ਦੇ ਵਿੱਚ ਆਉਣਾ।
ਹਾਂ, ਮੇਰੀ ਦਿਲ ਦੀ ਇੱਛਾ ਜੀ। ਕੁਝ ਕੁ ਲੋਕਾਂ ਤਾਨੇ ਮਿਹਣੇ ਮਾਰੇ ਆ, ਉਹਨਾਂ ਦੇ ਮੂੰਹ ਬੰਦ ਕਰਨੇ ਆ ਜੀ। ਠੀਕ ਆ, ਮੇਰੇ ਰੁਪਿੰਦਰ ਨੇ ਵੀ ਕਿਹਾ ਸੀ ਦੋਦੇ ਵਾਲੇ ਨੇ, ਉਹ ਕਹਿੰਦਾ ਜਿਵੇਂ ਸੱਪ ਨੀ ਪਟਾਰੀ 'ਚ ਬੈਠਾ ਹੁੰਦਾ, ਇੱਕ ਵਾਰੀ ਉਹ ਗੁੰਝਲੀ ਮਾਰ ਕੇ ਬੈਠਾ ਰਹੇ, ਜਦੋਂ ਆਪਰੇਸ਼ਨ ਕਰਾਵਾਂਗੇ ਬਾਅਦ 'ਚ ਵੇਖਾਂਗੇ।
ਐਸਾ ਕਬੱਡੀ ਨਾਲ ਪਿਆਰ, ਐਸਾ ਕਬੱਡੀ ਦਾ ਜਨੂਨ।
ਬਸ ਐਂ ਆ ਜੀ ਵੀ ਜਿਵੇਂ ਬਾਈ ਦੁੱਲੇ ਦਾ ਨਾਂ ਚੱਲਦਾ ਜੀ, ਖੁਸ਼ੀਆ ਦਾ ਨਾਂ ਚੱਲਦਾ, ਐਂ ਨਾਂ ਚਲਾਉਣਾ ਜੀ। ਲੋਕਾਂ ਦੇ ਮੰਨ ਲਓ ਜਿਹੜੇ ਲੋਕੀ ਆਪਣੇ ਤੋਂ ਆਪਾਂ ਨੂੰ ਤਾਨੇ ਮਿਹਣੇ ਮਾਰਦੇ ਆ, ਉਹ ਫੋਟੋ ਕਰਾਉਣਾ ਉਹਨਾਂ ਨੂੰ ਜੀ ਆਪਦੀ ਆਪ। ਗੋਡੇ ਦਾ ਆਪਰੇਸ਼ਨ ਹੋਵੇ ਇੱਕ ਵਾਰੀ, ਬਾਅਦ 'ਚ ਉਹਨਾਂ ਨੂੰ ਜ਼ਰੂਰ ਦੱਸਾਂਗਾ ਬਾਬੇ ਨਾਨਕ ਦੀ ਕਿਰਪਾ ਨਾਲ ਜੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਮਾਂ ਖੇਡ ਕਬੱਡੀ ਬੜਿਆਂ ਨੂੰ ਬਣਾ ਗਈ, ਬੜਿਆਂ ਨੂੰ ਕੱਖਾਂ ਤੋਂ ਲੱਖਾਂ ਦੇ ਕਰ ਦਿੱਤਾ, ਵਿਦੇਸ਼ਾਂ ਦੇ ਗੇੜੇ ਲਵਾ ਦਿੱਤੇ ਤੇ ਮਾਲੋ ਮਾਲ ਜਿਹੜਾ ਉਹ ਕਰ ਦਿੱਤਾ, ਬੜਿਆਂ ਦੀ ਮਿਹਨਤ ਨੂੰ ਬੂਰ ਪਿਆ। ਪਰ ਕਬੱਡੀ ਖੇਡਦਿਆਂ ਬੜੇ ਖਿਡਾਰੀ ਉਹ ਵੀ ਨੇ ਜਿਹੜੇ ਰੁਲ ਪੁਲ ਗਏ। ਰੁਲਣ ਦਾ ਕਾਰਨ ਬੜਿਆਂ ਦਾ ਗਰੀਬੀ ਰਿਹਾ, ਕਿਉਂਕਿ ਕਹਿੰਦੇ ਨੇ ਕਿ ਜਦੋਂ ਸੱਟ ਕਿਸੇ ਖਿਡਾਰੀ ਦੇ ਲੱਗਦੀ ਆ ਨਾ, ਤਾਂ ਉਹਨੂੰ 10 ਸਾਲ ਪਿੱਛੇ ਸੁੱਟ ਦਿੰਦੀ ਆ। ਕਿਉਂਕਿ ਖਿਡਾਰੀ ਜਿਹੜੇ ਮਾਂ ਖੇਡ ਕਬੱਡੀ ਦੇ ਵਿੱਚ ਆਏ ਨੇ, ਕੋਈ ਕਹਿੰਦੇ ਕਿ ਬਹੁਤੇ ਧੁਰੋਂ ਜਿਹੜੇ ਹੈਗੇ ਬਹੁਤੇ ਬਲਵਾਨ ਜਿਹੜੇ ਆ ਉਹ ਨਹੀਂ ਹੁੰਦੇ ਪੈਸੇ ਤੌਰ ਤੇ, ਆਰਥਿਕ ਤੌਰ ਤੇ ਜੇਕਰ ਮੈਂ ਗੱਲ ਕਰਾਂ ਤਾਂ। ਅੱਜ ਮੇਰੇ ਨਾਲ ਵੀ ਅਜਿਹਾ ਹੀ ਖਿਡਾਰੀ ਆ ਜਿਹਨੇ ਵਜਨੀ ਕਬੱਡੀ ਬੜੀ ਟੌਪ ਦੀ ਖੇਡੀ ਆ 2010 ਤੋਂ 2018 ਤੱਕ, ਪਰ ਉਸ ਤੋਂ ਬਾਅਦ ਸੱਟ ਲੱਗਦੀ ਆ, ਸੱਟ ਲੱਗਣ ਤੋਂ ਬਾਅਦ ਕਬੱਡੀ ਤੋਂ ਦੂਰ ਹੁੰਦਾ ਆ, ਕਿਉਂਕਿ ਆਰਥਿਕ ਤੌਰ ਤੇ ਇੰਨਾ ਮਜ਼ਬੂਤ ਨਹੀਂ ਸੀ, ਇੰਨੇ ਯੋਗ ਨਹੀਂ ਸੀ ਕਿ ਆਪਣਾ ਇਲਾਜ ਜਿਹੜਾ ਕਰਵਾ ਸਕੇ। ਹੁਣ ਵੀ ਇਲਾਜ ਜਿਹੜਾ ਇਸ ਖਿਡਾਰੀ ਦਾ ਹੋਣਾ ਆ, ਗੋਡੇ ਦਾ ਟਰੀਟਮੈਂਟ ਜਿਹੜਾ ਆ ਉਹ ਹੋਣਾ ਹੈ। ਗੱਲਬਾਤ ਕਰਾਂਗੇ, ਮੇਰੇ ਨਾਲ ਜੱਜੀ ਹੈ, ਜੱਜੀ ਦੇ ਨਾਲ ਗੱਲਬਾਤ ਕਰਾਂਗੇ। ਜੱਜੀ, ਸਭ ਤੋਂ ਪਹਿਲਾਂ ਤਾਂ ਸਵਾਗਤ RMB television ਤੇ।
ਸਤਿ ਸ਼੍ਰੀ ਅਕਾਲ ਬਾਈ ਤੁਹਾਡਾ ਸਾਰਿਆਂ ਦਾ।
ਧੰਨਵਾਦ ਬਈ ਸਾਡੇ ਪਿੰਡ ਆਉਣ ਲਈ।
ਅੱਛਾ, ਪਿੰਡ ਜ਼ਰੂਰ ਦੱਸ ਦਿਓ, ਤੁਹਾਡਾ ਪਿੰਡ ਕਿਹੜਾ?
ਮੇਰਾ ਸਹੀ ਪਿੰਡ ਰਾਮਗੜ੍ਹ ਚੁੰਗਾ ਜੀ, ਜ਼ਿਲ੍ਹਾ ਮੁਕਤਸਰ ਲੱਗਦਾ ਹੈਗਾ, ਪਰ ਪੱਕੇ ਤੌਰ 'ਤੇ ਮੈਂ ਚੱਕ ਸੈਦੋ ਕੇ ਪਿੰਡ 'ਚ ਖੇਡਿਆ।
ਹਾਂ। ਕਿੰਨਾ ਕਿੰਨਾ ਸਮਾਂ ਕਬੱਡੀ ਕਿੰਨਾ ਸਮਾਂ ਖੇਡੀ ਆ?
ਬਾਈ ਆ 2010 ਤੋਂ ਲੈ ਕੇ 2000 ਜਿੰਨਾ ਚੱਕਰ ਮਤਲਬ ਕਰੋਨਾ ਰਹੀ ਆ, ਉਦੋਂ ਪਹਿਲਾਂ ਤੱਕ ਵੀ ਛੱਡੀ ਵੀ ਆ।
ਉਦੋਂ ਪਹਿਲਾਂ ਦੀ ਛੱਡੀ ਪਈ ਮੈਂ, ਉਹਨਾਂ ਟਾਈਮ ਉਹਨਾਂ ਸਮਾਂ ਖੇਡੀ ਆ।
ਉਹਨਾਂ 'ਚ ਮੈਂ ਖੇਡਿਆ, ਹਾਂਜੀ ਹਾਂਜੀ।
ਕਿਹੜੀ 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 ਵਜਨ ਤੋਂ ਸ਼ੁਰੂ ਕੀਤਾ ਸੀ?
ਮੈਂ ਬਈ 35 ਕਿੱਲੋ ਤੋਂ ਲੈ ਕੇ 75 ਤੱਕ ਖੇਡਿਆ ਵੀ ਆ, ਕੁਝ ਕੁ ਮੈਚ ਓਪਨ ਦੇ ਵੀ ਖੇਡੇ ਆ।
ਕੋਈ ਕਿ ਮੈਂ ਓਪਨ ਦੇ ਖੇਡਿਆ।
ਹਾਂਜੀ।
ਉਹ ਕਿਹੜਾ ਵੇਲਾ ਸੀ ਜਿਹੜੇ ਵੇਲੇ ਜੱਜੀ ਟੌਪ ਦਾ ਖੇਡਿਆ? ਕਿੰਨਾ ਸਮਾਂ ਸੀ ਕਿ ਠੀਕ ਆ ਭਾਈ ਉਡੀਕ ਹੁੰਦੀ ਸੀ ਜਾਂ ਟੂਰਨਾਮੈਂਟਾਂ ਦੇ ਉੱਪਰ ਜਾਂ ਫਿਰ ਟੀਮਾਂ ਜਿਹੜੀਆਂ ਨੇ ਉਹ ਖੁਦ ਲੈ ਕੇ ਜਾਂਦੀਆਂ ਕਿ ਜੱਜੀ ਯਾਰ ਅੱਜ ਸਾਡੇ ਨਾਲ ਖੇਡ?
ਬਈ 2010 ਖੇਡਣਾ ਸ਼ੁਰੂ ਕੀਤਾ ਮੈਂ ਅਤੇ 2018 ਤੱਕ ਆਪਾਂ ਟੋਪ 'ਤੇ ਖੇਡੇ ਹਾਂ, ਠੀਕ ਹੈ ਬਈ।
ਹੂੰ ਹੂੰ
ਅਤੇ ਆਪਾਂ ਰੱਬ ਦੀ ਕਿਰਪਾ ਨਾਲ ਬਸ ਟੋਪ ਹੀ ਖੇਡਿਆ। ਜਦੋਂ ਵੀ ਮੰਨ ਲਓ 35 ਕਿੱਲੋ ਸਟਾਰਟ ਕੀਤੀ ਆ, ਬਾਅਦ 'ਚ ਹੌਲੀ ਹੌਲੀ ਵਧੀ ਗਿਆ ਵਜਨ ਅਤੇ 65 'ਚ ਆ ਕੇ ਮੰਨ ਲਓ ਫੁੱਲ ਨਾ ਬਣ ਗਿਆ ਸੀ ਸਾਡਾ ਵੀ 65 'ਚ ਆ ਕੇ।
ਹੂੰ 65 ਚ ਆ ਕੇ।
ਹਾਂ, ਨਹੀਂ ਵਜਨ ਤਾਂ ਮੰਨ ਲਓ 48 48 ਵੀ ਫੁੱਲ ਹੀ ਨਾ ਬਣ ਗਿਆ ਸੀਗਾ, ਪਰ 65 'ਚ ਆ ਕੇ ਵੀ ਜੋ ਲੋਕੀ ਜਾਣਨ ਲੱਗ ਗਏ ਵੀ ਹਾਂ ਵੀ ਯਾਰ ਮੁੰਡਾ ਹੈਗਾ ਇੱਕ ਚੱਕ ਸੈਦੋ ਕਾ ਜੱਜੀ, ਵੀ ਉਵੇਂ ਪ੍ਰਸਿੱਧੀ ਮੈਨੂੰ ਚੱਕ ਸੈਦੋ ਕੇ ਨਾਂ ਤੋਂ ਮਿਲੀ ਆ।
ਹੂੰ ਹੂੰ ਪ੍ਰਸਿੱਧੀ ਤੁਸੀਂ ਚੱਕ ਸੈਦੋ ਕੇ ਪਿੰਡ 'ਚ ਖੇਡਦੇ।
ਹਾਂਜੀ ਹਾਂਜੀ, ਰਾਮਗੜ੍ਹ ਦਾ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ ਗਾ ਵੀ ਮੈਂ ਸਹੀ ਰਾਮਗੜ੍ਹ ਦਾ ਜੀ।
ਹੂੰ ਹੂੰ ਪ੍ਰਸਿੱਧੀ ਚੱਕ ਸੈਦੋ ਕੇ ਰਹਿ ਕੇ ਮਿਲੀ।
ਹਾਂਜੀ ਹਾਂਜੀ, ਉਹਨਾਂ ਦੇ ਮਿਲੀ ਆ ਜੀ, ਕਿਉਂਕਿ ਆਪਣਾ ਸਾਰੇ ਪ੍ਰੂਫ ਬਣੇ ਸੀਗੇ।
ਉਦੋਂ ਜਦੋਂ ਮਤਲਬ ਟੌਪ ਤੇ ਖੇਡਦੇ ਸੀ, ਜਦੋਂ ਚੰਗਾ ਖੇਡਦੇ ਸੀ, ਪ੍ਰਸ਼ਾਸਕਾਂ ਨੂੰ ਵੀ ਉਡੀਕ ਹੁੰਦੀ ਸੀ, ਉਹ ਤਾਂ ਮਤਲਬ ਟੀਮਾਂ ਨੂੰ ਵੀ ਉਡੀਕ ਹੁੰਦੀ ਹੋਣੀ ਆ ਕਿ ਯਾਰ ਜੱਜੀ ਅੱਜ ਸਾਡੇ 'ਚ ਖੇਡ ਲੈ, ਖੋਰੇ ਸੌਰੀ ਸਾਡੇ 'ਚ ਖੇਡ ਲੈ।
ਹਾਂਜੀ ਹਾਂਜੀ, ਪਰ ਮੈਂ ਨਾ ਕਿਸੇ ਪੱਕੇ ਤੌਰ ਮੈਂ ਕਿਸੇ ਨੂੰ ਕਹਿੰਦਾ ਨਹੀਂ ਸੀ।
ਹੂੰ
ਮੈਨੂੰ ਟੀਮਾਂ ਦੇ ਫੋਨ ਤਾਂ ਬਥੇਰੇ ਆਉਂਦੇ ਸੀਗੇ, ਸਾਨੂੰ ਆਪ ਨੂੰ ਹੀ ਹੁੰਦਾ ਸੀਗਾ ਵੀ ਅਸੀਂ ਆਪ ਖੇਡਾਂਗੇ।
ਹੂੰ
ਮੈਂ ਟੀਮਾਂ ਦੇ ਮੈਨੂੰ ਫੋਨ ਆਉਂਦੇ ਸੀ ਵੀ ਸਾਡੇ 'ਚ ਖੇਡੀ, ਠੀਕ ਹੈ, ਪਰ ਮੈਂ ਉਦੋਂ ਮਨਾ ਕਰਦਾ ਵੀ ਅਸੀਂ ਆਪ ਖੇਡਣਾ ਵੀ ਆ।
ਹੂੰ
ਵੀ ਕਈ ਟੀਮਾਂ ਹੁੰਦੀਆਂ ਸੀ, ਮੈਂ ਖੇਡਿਆ ਵੀ ਆ, ਜਦੋਂ ਮੰਨ ਲਓ ਸਾਰੀ ਟੀਮ ਨਹੀਂ ਖੇਡਦੀ ਸੀ, ਮੈਂ ਖੇਡਦਾ ਹੁੰਦਾ ਸੀ ਕਿਸੇ 'ਚ।
ਹੂੰ ਹੂੰ
ਆਪਾਂ ਪੈਸੇ ਲਈ ਨਹੀਂ ਕਦੀ ਵੀ ਖੇਡੇ ਸੀਗੇ।
ਹੂੰ ਅੱਛਾ, ਉਦੋਂ ਬਾਅਦ ਫਿਰ ਛੱਡ, ਜਿਵੇਂ ਤੁਸੀਂ ਕਿਹਾ ਮੈਂ ਕਰੋਨਾ ਤੱਕ ਖੇਡਿਆ, ਫਿਰ ਉਦੋਂ ਬਾਅਦ ਛੱਡਣ ਦਾ ਕਾਰਨ ਕੀ ਬਣਿਆ?
ਬਈ ਪਹਿਲਾਂ ਮੈਂ ਨਾ ਗੋਡੇ ਦਾ ਲੈਗਾਮੈਂਟ ਟੁੱਟ ਗਿਆ ਸੀਗਾ ਅਤੇ ਅਸੀਂ ਇੱਧਰ ਖੇਡੀ ਜਾਂਦੇ ਸੀਗੇ, ਫਾਜ਼ਿਲਕਾ ਜ਼ਿਲ੍ਹਾ 'ਚ ਪਿੰਡ ਆ, ਮੈਨੂੰ ਪਤਾ ਨਹੀਂ ਕਿਹੜਾ ਪਿੰਡ ਸੀਗਾ।
ਹੂੰ ਹੂੰ
ਉਹਦੇ ਮੈਂ ਖੇਡਦਾ ਝੁੰਬੇ ਭਾਈ ਪਿੰਡ 'ਚ ਖੇਡਦਾ ਸੀਗਾ ਅਤੇ ਉਹਦੇ ਮੈਂ ਲੇਟ ਹੋ ਗਿਆ ਸੀ ਖੇਡਣਾ, ਮੈਂ ਚੱਕ ਸੈਦੋ ਕੀ ਸੀਗਾ।
ਹੂੰ ਹੂੰ ਹੂੰ
ਉਹਦੇ ਮੈਂ ਲੇਟ ਹੋ ਗਿਆ ਸੀ, ਮੇਰਾ ਪੇਪਰ ਸੀਗਾ ਅਤੇ ਬਾਅਦ 'ਚ ਉਹਦੇ ਮੈਂ ਸੱਟ ਵੱਜਦੀ ਆ, ਮੇਰਾ ਗੋਡੇ ਦਾ ਮੰਨ ਲਓ ਵੀ ਲੈਗਾਮੈਂਟ ਟੁੱਟ ਗਿਆ ਸੀਗਾ।
ਹੂੰ ਹੂੰ ਹੂੰ
ਪਰ ਉਹਦੇ ਇੰਨੀ ਜਾਣਕਾਰੀ ਨਹੀਂ ਸੀ ਵੀ ਲੈਗਾਮੈਂਟ ਟੁੱਟਿਆ ਸੀਗਾ, ਵੀ ਊਂ ਆਮ ਹੀ ਜਿਵੇਂ ਪਿੰਡਾਂ 'ਚ ਕਹਿੰਦੇ ਹੁੰਦੇ ਵੀ ਡਾਕਟਰ ਤੋਂ ਇਲਾਜ ਕਰਵਾ ਲਓ, ਉਵੇਂ ਮੈਂ ਇਲਾਜ ਕਰਵਾਉਂਦਾ ਰਿਹਾ।
ਕੀ ਕਾਰਨ ਰਿਹਾ ਕਿ ਉਹ ਵਾਕਿਆ ਜ਼ਰੂਰ ਸਾਂਝਾ ਕਰਿਓ, ਕਿਵੇਂ ਟੁੱਟਿਆ ਸੀ, ਕਿਸ ਤਰ੍ਹਾਂ ਦੇ ਨਾਲ?
ਇਹ ਵੀ ਸਾਡਾ ਸੈਮੀ ਫਾਈਨਲ ਮੈਚ ਸੀ ਮਿੱਡੇ ਨਾਲ, ਪਤਾ ਨਹੀਂ ਫਾਈਨਲ ਸੀਗਾ ਜੀ, ਪਤਾ ਨਹੀਂ ਸੈਮੀ ਸੀਗਾ।
ਹਾਂ। ਹੂੰ
ਅਤੇ ਉਹ ਮੈਚ ਮੈਂ ਸੱਟ ਵੱਜੀ ਸੀਗੀ ਵੀ ਮੰਨ ਲਓ ਵਜਨ ਵੱਧ ਸੀਗਾ ਜੀ, ਉਹਨੇ ਸਾਈਡ ਤੋਂ ਕੈਂਚੀ ਮਾਰਤੀ ਸੀਗੀ ਅਤੇ ਉਹ ਨਾ ਕੇ ਗੋਡੇ ਦਾ ਲੈਗਾਮੈਂਟ ਟੁੱਟ ਗਿਆ ਸੀਗਾ।
ਹੂੰ
ਅਤੇ ਬਾਅਦ 'ਚ ਮੈਨੂੰ ਮੰਨ ਲਓ ਆਪਣੇ ਰੁਪਿੰਦਰ ਹੋਰੀ ਮਿਲੇ ਜੀ, ਸਾਡੇ ਨਾਲ ਸੋਹਣੇ ਵਾਲਾ ਮੇਲਾ ਹੁੰਦਾ ਹੈਗਾ, ਰੁਪਿੰਦਰ ਹੋਰੀ ਦੋਦੇ ਵਾਲੇ।
ਜਲਾਲ। ਹੂੰ ਅੱਛਾ, ਦੋਦੇ ਵਾਲਾ, ਠੀਕ ਹੈ, ਘੋੜੇ।
ਘੋੜੇ ਆ, ਘੋੜਾ ਮਿਲਿਆ ਮੈਨੂੰ, ਘੋੜਾ ਮੈਨੂੰ ਕਹਿੰਦਾ ਵੀ ਕਿਵੇਂ ਆ, ਮੈਚ ਨਹੀਂ ਖੇਡਦਾ ਗਾ?
ਹਾਂ।
ਮੈਂ ਕਿਹਾ ਬਈ ਮੇਰੇ ਸੱਟ ਵੱਜੀ ਆ ਗੋਡੇ ਦੇ।
ਹੂੰ
ਉਹਨੇ ਮੈਨੂੰ ਕੰਡਿਆਲ ਪਿੰਡ ਭੇਜਤਾ ਜੀ, ਲਾਡੀ ਡਾਕਟਰ ਆ ਉੱਥੇ ਹੈਂਡੀਕੈਪਟ, ਅਤੇ ਉਹਦੇ ਕੋਲ ਗਿਆ ਜੀ।
ਹੂੰ ਹੂੰ
ਉਹ ਮੈਨੂੰ ਕਹਿੰਦਾ ਵੀ ਉਹਨੇ ਮੈਨੂੰ ਮੰਨ ਲਓ ਦਵਾਈ ਦਿੱਤੀ ਜੀ, ਖਾਣ ਵਾਸਤੇ ਵੀ ਦਿੱਤੀ ਦਵਾਈ।
ਹੂੰ
ਉਹ ਕਹਿੰਦਾ ਵੀ ਠੀਕ ਹੋ ਜੂ, ਵੱਧ ਤੋਂ ਵੱਧ ਸਾਈਕਲ ਚਲਾ, ਤੂੰ ਰੈਸਟ ਕਰ।
ਹੂੰ
ਉਹ ਕਹਿੰਦਾ 7-8 ਮਹੀਨੇ ਰੈਸਟ ਕਰ। ਮੈਂ ਸਾਲ ਰੈਸਟ ਕੀਤੀ ਬਈ।
ਹੂੰ
ਪਰ ਜਦੋਂ ਫਿਰ ਦੁਬਾਰਾ ਖੇਡਣਾ ਸ਼ੁਰੂ ਕੀਤਾ, ਉਦੋਂ ਸੁੱਖਣ ਵਾਲਾ ਪਿੰਡ ਸੀਗਾ ਜੀ, ਉਦੋਂ ਉੱਥੇ ਸੱਟ ਵੱਜ ਗਈ।
ਹੂੰ ਹੂੰ
ਉੱਥੇ ਫਿਰ ਵੀ ਉਹੀ ਗੋਡੇ ਦੇ ਪੜਾਕਾ ਪੈ ਗਿਆ ਜੀ।
ਤੇ ਬਾਅਦ ਚ ਆਪਣੇ ਮੁੰਡੇ ਜੀ ਭੂੰਦੜ ਦੇ, ਉਹਨਾਂ ਨੂੰ ਕੰਗਣਮਾਲ ਪਿੰਡ ਭੇਜਤਾ।
ਹੂੰ ਹੂੰ
ਉਹ ਮੈਨੂੰ ਕਹਿੰਦੇ ਵੀ ਉੱਥੇ ਟੀਕੇ ਭਰਾ ਲਾ। ਮੈਂ ਟੀਕੇ ਭਰਾ ਕੇ ਵੇਖਿਆ ਜੀ, ਉਹ ਵੀ ਡਾਕਟਰ ਨੇ ਇਹੀ ਗੱਲ ਕੀਤੀ ਵੀ ਤੂੰ 6-7 ਮਹੀਨੇ ਰੈਸਟ ਕਰ ਅਤੇ ਵੀ ਸਾਈਕਲ ਚਲਾ ਵੱਧ ਤੋਂ ਵੱਧ।
ਹੂੰ
ਮੈਂ ਜੀ ਮੁਕਤਸਰੋਂ, ਆਪਦੇ ਪਿੰਡੋਂ ਮੁਕਤਸਰੋਂ ਮੁੜ ਕੇ ਅਪ ਡਾਊਨ ਕਰਦਾ ਹੁੰਦਾ ਸੀਗਾ, ਸਾਈਕਲ ਵੀ ਫੁੱਲ ਚਲਾਇਆ, ਪਰ ਉਹ ਗੱਲ ਨਹੀਂ ਬਣੀ।
ਹੂੰ
ਜਦੋਂ ਫੇਰ ਖੇਡਣਾ ਸ਼ੁਰੂ ਕੀਤਾ ਜੀ, ਫੇਰ ਪੜਾਕਾ ਪੈ ਗਿਆ।
ਹੂੰ
ਫਿਰ ਪਤਾ ਨਹੀਂ ਕਿਹੜਾ ਪਿੰਡ ਸੀ, ਟੂਰਨਾਮੈਂਟ ਖੇਡਦੇ ਸੀ।
ਹੂੰ
ਬਾਅਦ 'ਚ ਮੈਂ ਆਖਿਆ, ਬਾਅਦ 'ਚ ਮੈਨੂੰ ਕਹਿੰਦੇ ਵੀ MRI ਕਰਾ। ਭਾਈ ਮੈਂ MRI ਕਰਾਈ, MRI 'ਚ ਗੋਡੇ ਦਾ ਲੈਗਾਮੈਂਟ ਟੁੱਟਿਆ ਜੀ, ਟੁੱਟ ਗਿਆ, ਭੁਰਨਾ ਸ਼ੁਰੂ ਹੋ ਗਿਆ ਜੀ ਟੁੱਟ ਕੇ।
ਗੋਡੇ ਲੈਗਾਮੈਂਟ ਟੁੱਟਿਆ, ਟੁੱਟੇ ਲੈਗਾਮੈਂਟ 'ਚ ਵੀ ਬੜਾ ਸਮਾਂ ਖੇਡਦੇ ਰਹੇ।
ਹਾਂ, ਉਵੇਂ ਗੋਡਾ ਬੰਨ੍ਹ ਕੇ ਖੇਡਦੇ, ਟੀਮਾਂ ਨੂੰ ਮੈਚ ਵੀ ਜਿਤਾਏ ਆ ਜੀ।
ਹਾਂ।
ਵੀ ਐਂ ਵੀ ਨਹੀਂ, ਆਪਾਂ ਜਿੰਨਾ ਕੁ ਆਪਣਾ ਜ਼ੋਰ ਸੀ ਫੁੱਲ ਜ਼ੋਰ ਮਾਰ ਕੇ ਟੀਮਾਂ ਨੂੰ ਮੈਚ ਵੀ ਜਦੋਂ ਜਿਤਾਉਂਦੇ ਰਹੇ ਹਾਂ। ਮੈਂ ਗੋਡਾ ਬੰਨ੍ਹ ਲੈਂਦਾ ਸੀਗਾ, ਗੋਡਾ ਬੰਨ੍ਹ ਕੇ ਆਪਾਂ ਖੇਡਿਆ ਜੀ।
ਹੂੰ ਹੂੰ
ਜਿਹੜੀ ਵੀ ਟੀਮ 'ਚ ਖੇਡਦੇ ਸੀਗੇ, ਆਪਦਾ ਫੁੱਲ ਜ਼ੋਰ ਮਾਰਦਾ ਸੀਗਾ।
ਹੂੰ
ਮੰਨ ਲਓ ਜੇ ਸੀਜ਼ਨ 'ਚ ਮੰਨ ਲਓ ਜਿੰਨੇ ਕੁ ਮੈਚ ਖੇਡਦੇ ਵੀ ਦੇ, ਮੰਨ ਲਓ 20 ਮੈਚ ਖੇਡਦੇ ਸੀਗੇ, 15 ਮੈਂ ਜਿਤਾਈ ਦਿੰਦਾ ਸੀਗਾ ਟੁੱਟੇ ਲਗਾਮੈਂਟ ਨਾਲ ਵੀ।
ਹੂੰ ਟੁੱਟੇ ਲੈਗਾਮੈਂਟ ਨੂੰ।
ਹਾਂਜੀ।
ਅੱਛਾ, ਉਸ ਵੇਲੇ ਜਿਵੇਂ ਤੁਸੀਂ ਆ ਵੀ ਟੌਪ ਤੇ ਖੇਡੇ, ਜਿਹੜੇ ਵੇਲੇ ਟੌਪ ਤੇ ਖੇਡੇ, ਕਿਉਂਕਿ ਇਨਾਮ ਵੀ ਕਬੱਡੀ ਦੇ ਵਿੱਚ ਚੰਗੇ ਹੁੰਦਾ, ਫਿਰ ਉਹਨਾਂ ਵੇਲਿਆਂ ਦੇ ਵਿੱਚ ਤਾਂ ਚੰਗਾ ਪੈਸਾ ਬਣਿਆ ਹੋਣਾ।
ਨਹੀਂ, ਉਦੋਂ ਨਾਮ ਘੱਟ ਹੁੰਦਾ ਸੀਗਾ ਜੀ।
ਹੂੰ ਜਾਂ ਵਜਨੀ 'ਚ ਬਹੁਤਾ ਜ਼ਿਆਦਾ ਹੁੰਦਾ ਵੀ ਨਹੀਂ।
ਜਿਵੇਂ ਹੁਣ ਹੀ ਹੋ ਚੱਲਿਆ, ਹੁਣ ਹੀ ਮੰਨ ਲਓ 2-3 ਸਾਲ ਹੋ ਗਏ ਜੀ ਫੁੱਲ ਵੀ ਵਜਨੀ 'ਚ ਨਾਮ ਆਇਆ ਵੀ ਨਾਮ ਫੁੱਲ ਆ।
ਹਾਂ।
ਉਦੋਂ ਨਾਮ ਘੱਟ ਹੁੰਦੇ ਮਸਾਂ, ਉਦੋਂ 6100 7100 ਮਸਾਂ ਹੀ ਹੁੰਦਾ ਸੀਗਾ।
ਹੂੰ
ਮੁੜ ਕੇ 6-7 ਪਲੇਅਰ ਹੁੰਦੇ ਸੀਗੇ, ਗੱਡੀ ਦਾ ਖਰਚਾ ਹੋ ਗਿਆ, ਫਿਰ ਤੁਹਾਨੂੰ ਪਤਾ ਹੀ ਹੈ ਜੀ।
ਹੂੰ ਹੂੰ ਤੇ ਫਿਰ ਉਸ ਵੇਲੇ ਫਿਰ ਖੁਰਾਕ ਖਰੂਕ ਦਾ ਕਿਵੇਂ ਪੂਰਾ ਹੁੰਦਾ ਸੀ, ਕਿ ਉਦੋਂ ਮੈਚਾਂ ਮੂਚਾਂ ਨਾਲ ਹੋ ਜਾਂਦਾ ਹੁੰਦਾ ਸੀ?
ਬਸ ਕੁਝ ਕੁ ਮੈਚਾਂ ਨਾਲ ਹੁੰਦਾ ਸੀ, ਕੁਝ ਕੁ ਜੀ ਆਪਾਂ ਘਰੇ ਦੁੱਧ ਹੁੰਦਾ ਸੀ, ਚਲੋ ਰੋਟੀ ਵੀ ਖਾ ਲੈਂਦੀ ਰੱਜ ਕੇ, ਅਤੇ ਬਸ ਦਹੀਂ ਲੱਸੀ, ਬਸ ਆਹੀ ਕੁਛ ਹੁੰਦਾ ਸੀਗਾ ਜੀ।
ਹੂੰ ਹੂੰ ਪਰ ਉਦੋਂ ਬਾਅਦ ਤੋਂ ਫਿਰ ਜਮਾਂ ਹੀ ਛੱਡਤਾ ਜਦੋਂ ਪਤਾ ਲੱਗਿਆ ਕਿ ਗੋਡੇ ਦਾ ਲੈਗਮੈਂਟ ਟੁੱਟਿਆ, ਫਿਰ ਡਾਕਟਰ ਨੇ ਸਲਾਹ ਦਿੱਤੀ ਕਿ ਭਾਈ ਇਸ ਤਰ੍ਹਾਂ ਦੇ ਨੂੰ ਖੇਡਣਾ ਨਹੀਂ ਚਾਹੀਦਾ?
ਨਹੀਂ, ਲੈਗਾਮੈਂਟ ਮੈਂ ਤਾਂ ਬਾਅਦ 'ਚ ਜਦੋਂ ਡਾਕਟਰ ਨੂੰ ਪੁੱਛਿਆ ਜੀ, ਉਦੋਂ ਬਾਅਦ ਨਹੀਂ ਖੇਡਿਆ ਮੈਂ। ਊਂ ਪਹਿਲਾਂ ਮੈਂ ਖੇਡੀ ਗਿਆ ਗੋਡਾ ਬੰਨ੍ਹ ਕੇ।
ਹੂੰ
ਸਾਡੇ ਪਿੰਡ ਦੀ ਟੀਮ ਸੀ, ਇਹਨਾਂ ਨਾਲ ਜਾ ਵੜਦਾ ਸੀ, ਜਾਂ ਕੋਈ ਹੋਰ ਟੀਮ ਦਾ ਫੋਨ ਆ ਜਾਂਦਾ ਲੈ ਜਾਂਦੇ। ਮੈਂ ਦੱਸ ਦਿੰਦਾ ਹੁੰਦਾ ਸੀ ਪਹਿਲਾਂ ਟੀਮ ਨੂੰ, ਬਾਈ ਫੇਰ ਨਾ ਕਹੋ ਜੇ ਮੈਥੋਂ ਵੀ ਜਿੰਨਾ ਕੁ ਜ਼ੋਰ ਵੱਜਿਆ ਮੈਂ ਮਾਰੂੰਗਾ, ਬਾਅਦ 'ਚ ਨਾ ਕਹੋ ਜੀ ਵੀ ਮੈਥੋਂ ਵੀ ਮੈਂ ਤੂੰ ਹਰਾਤਾ।
ਹੂੰ ਹੂੰ
ਮੈਂ ਦੱਸ ਕੇ ਲੈ ਕੇ ਆਉਂਦੇ ਵੀ ਮੇਰੇ ਸੱਟ ਵੱਜੀ, ਆਪਦਾ ਜ਼ੋਰ ਮੈਂ ਫੁੱਲ ਮਾਰੂੰਗਾ। ਕਈ ਵਾਰੀ ਜਿੱਤ ਵੀ ਜਾਂਦੇ ਸੀਗੇ ਗੋਡੇ ਟੁੱਟੇ ਮੇਰੇ ਨਾਲ ਜੀ।
ਹੂੰ ਹੂੰ ਤੇ ਜਦੋਂ ਫਿਰ ਬਾਈ ਘਰੇ ਬੈਠੇ, ਜਿਵੇਂ ਤੁਸੀਂ ਕਿਹਾ ਕਿ ਸਾਥੀ ਖਿਡਾਰੀਆਂ ਨੇ ਕਈਆਂ ਨੇ ਤਾਂ ਪੁੱਛਿਆ, ਕਈਆਂ ਨੇ ਤੁਹਾਨੂੰ ਰੈਕਮੈਂਡ ਵੀ ਕੀਤਾ ਕਿ ਵੀ ਉਸ ਡਾਕਟਰ ਕੋਲ ਚੱਲ ਜਾ।
ਹਾਂਜੀ ਹਾਂਜੀ
ਉਸ ਤੋਂ ਬਾਅਦ ਫਿਰ ਪੁੱਛ ਪ੍ਰਤੀਤ ਕਿ ਜਿਨ੍ਹਾਂ ਦੇ ਨਾਲ ਖੇਡਦੇ ਰਹੇ ਤੁਸੀਂ, ਜਿਵੇਂ ਗੱਲ ਕੀਤੀ ਕਿ ਮੈਂ ਪੈਸੇ ਦੇ ਲਈ ਨਹੀਂ ਖੇਡਿਆ, ਮੈਨੂੰ ਆਫ the record ਵੀ ਦੱਸ ਰਹੇ ਸੀ ਕਿ ਮੈਂ ਯਾਰੀ ਦੋਸਤੀ ਦੇ ਲਈ ਖੇਡਦਾ ਰਿਹਾ।
ਹਾਂਜੀ ਹਾਂਜੀ।
ਤਾਂ ਉਸ ਤੋਂ ਬਾਅਦ ਫਿਰ ਸਾਰ ਕਿਸੇ ਨੇ ਲਈ ਹੋਵੇ, ਕਿਸੇ ਪ੍ਰਮੋਟਰ ਨੇ ਜਾਂ ਕਿਸੇ ਨੇ ਵੀ ਸਾਰ ਆ ਕੇ ਲਈ ਹੋਵੇ ਜੱਜੀ ਦੀ ਕਿ ਯਾਰ ਇਸ ਪਿੰਡ ਦਾ ਨੌਜਵਾਨ ਹੁੰਦਾ ਸੀ, ਚੰਗੀ ਖੇਡ ਖੇਡਦਾ ਹੁੰਦਾ ਸੀ, ਹੁਣ ਪਤਾ ਨਹੀਂ ਕਿਉਂ ਪਿੱਛੇ ਬੈਠਾ।
ਬਾਈ ਜਦੋਂ ਤੱਕ ਬੰਦਾ ਤਕੜਾ ਹੁੰਦਾ ਨਾ, ਉਦੋਂ ਤੱਕ ਹੀ ਸਾਰੇ ਮੰਨ ਲਓ ਵਾਹ ਵਾਹ ਕਰਦੇ ਆ।
ਹਾਂ। ਹੂੰ
ਜਿਵੇਂ ਆਮ ਹੀ ਬਾਈ ਕਮੈਂਟਰੀ ਕਰਦੇ ਆ ਕਿ ਭੱਜਦੇ ਘੋੜੇ ਦਾ ਮੁੱਲ ਆ ਬਈ, ਜੋ ਸੱਟ ਫੇਟ ਵੱਜ ਜਾਂਦੀ ਹੈ ਬਾਅਦ 'ਚ ਕੋਈ ਨਹੀਂ ਪੁੱਛਦਾ, ਨਾਲ ਦੀ ਵੀ ਸਾਥ ਛੱਡ ਜਾਂਦੇ ਆ।
ਹੂੰ ਹੂੰ
ਅਤੇ ਕੋਈ ਪ੍ਰਮੋਟਰ ਨਾ, ਸਾਡੇ ਤਾਂ ਮੁਕਤਸਰ ਏਰੀਏ 'ਚ ਕੋਈ ਪ੍ਰਮੋਟਰ ਹੋਈ ਨਹੀਂ ਜੀ, ਨਾ ਕੋਈ NRI ਵੀਰ ਆ, ਨਾ ਕੋਈ ਪ੍ਰਮੋਟਰ। ਪੈਸਾ ਬਹੁਤ ਆ ਮੁਕਤਸਰ ਜ਼ਿਲ੍ਹੇ 'ਚ, ਪਰ ਵੀ ਇਹ ਕਬੱਡੀ ਬਾਰੇ ਇੰਨੀ ਨੌਲੇਜ ਨਹੀਂ ਜੀ, ਇੰਨਾ ਧਿਆਨ ਨਹੀਂ।
ਹੂੰ ਵੀ ਇੰਨਾ ਨਹੀਂ ਲੱਗਦੇ ਇੱਧਰ ਲਾਉਂਦੇ।
ਹਾਂਜੀ ਹਾਂਜੀ ਹਾਂਜੀ।
ਹੂੰ ਅੱਛਾ, ਉਸ ਤੋਂ ਬਾਅਦ ਕਿਸੇ ਨੇ ਸਾਥ ਸਪੋਰਟ ਨਹੀਂ ਮਿਲੀ?
ਕਿਸੇ ਨੇ ਨਹੀਂ ਪੁੱਛਿਆ ਵੀ ਜਿਹੜੇ ਪਿੰਡਾਂ 'ਚ ਮੈਂ ਖੇਡਦਾ ਹੁੰਦਾ ਸੀਗਾ, ਬਸ ਕਿਸੇ ਨੇ ਪੁੱਛਿਆ ਨਹੀਂ ਵੀ ਨੰਬਰ ਵੀ ਬਲੋਕ 'ਚ ਪਾ ਦੇ ਜੀ।
ਹੂੰ
ਜਿੱਥੇ ਪਹਿਲਾਂ ਜੱਜੀ ਬਰੋ ਲਿਖਿਆ ਹੁੰਦਾ ਸੀਗਾ, ਬਾਅਦ 'ਚ ਨੰਬਰ ਵੀ ਬਲੋਕ 'ਚ ਪਾ ਤੇ ਜੀ।
ਅੱਛਾ। ਹਾਂ।
ਵੀ ਇਹੋ ਜਿਹਾ ਕੁਛ ਹੋ ਜੀ।
ਅੱਛਾ, ਇਹੋ ਜਿਹਾ ਕੁਝ ਵੀ ਹੋਇਆ?
ਮੈਂ ਪਲੇਅਰ ਦਾ ਨਾਂ ਤਾਂ ਨਹੀਂ ਦੱਸ ਸਕਦਾ ਗਾ, ਪਰ ਵੀ ਉਹ ਬੰਦੇ ਨੂੰ ਪਤਾ ਲੱਗ ਹੀ ਜਾਊ ਵੀ ਸਾਨੂੰ ਆਖਿਆ ਆਖਿਆ ਵੀ ਆ।
ਹਾਂ ਹਾਂ।
ਹੁਣ ਤਾਂ ਜਦੋਂ ਮੈਂ ਟੂਰਨਾਮੈਂਟ 'ਤੇ ਵੀ ਜਾਈਦਾ, ਅਗਲੇ ਕਹਿ ਦੂਰੀ ਸਤਿ ਸ਼੍ਰੀ ਅਕਾਲ ਬੁਲਾ ਦਿੰਦੇ ਆ ਵੀ ਐਂ ਨਹੀਂ ਸਾਡੇ ਕੋਲੇ ਆ ਕੇ ਬਹਿ ਜਾ।
ਹੂੰ। ਅੱਛਾ।
ਜਿਹੜੇ ਪਿੰਡਾਂ 'ਚ ਮੈਂ ਖੇਡਿਆ ਵੀ ਆ।
ਜਿਹੜੇ ਬੰਦੇ ਖੇਡਿਆ।
ਹਾਂ, ਮਤਲਬ ਜਿਹੜੇ ਵੀ ਪਿੰਡਾਂ 'ਚ ਮੈਚ ਖੇਡਿਆ ਵੀ ਆ, 5-6 ਮੈਚ ਹੈਗੇ ਆ, ਕੋਈ ਨਹੀਂ ਬਾਅਦ 'ਚ ਕੌਣ ਪੁੱਛਦਾ ਜੀ, ਕੋਈ ਨਹੀਂ ਪੁੱਛਦਾ ਗਾ।
ਹੂੰ ਹੂੰ। ਬਾਅਦ ਨਹੀਂ ਬੋਲਦਾ। ਕਿਸੇ ਤੋਂ ਆਰਥਿਕ ਮਦਦ ਮੰਗਣ ਦੀ ਜੱਜੀ ਕੋਸ਼ਿਸ਼ ਕੀਤੀ ਸੀ ਕਿ ਯਾਰ ਮੈਂ ਗੋਡਾ ਸੈੱਟ ਹੋ ਜੇ, ਮੈਂ ਖੇਡਣ ਲੱਗ ਜਾਂ, ਉਸ ਤੋਂ ਬਾਅਦ ਜਿੰਨੇ ਕੁ ਪੈਸੇ ਮੈਂ ਲਊਂਗਾ ਉਹ ਉਤਾਰ ਦੂੰਗਾ, ਕੋਸ਼ਿਸ਼ ਕੀਤੀ ਸੀ ਕਿਸੇ ਤੱਕ ਪਹੁੰਚ?
ਨਹੀਂ ਨਹੀਂ ਬਾਈ ਜੀ, ਆਪਾਂ ਨੂੰ ਨਾ ਬਈ ਆਪਣੇ ਪਿੰਡ ਦਾ ਮੁੰਡਾ ਸੀ ਇੱਕ, ਉਹ ਮੈਂ ਇਹਨੂੰ ਕਿਹਾ, ਮੈਂ ਕਿਹਾ ਬਾਈ ਯਾਰ ਐਂ ਕਿ ਆਪਾਂ ਦੂਰੀਆ ਖੇਡਣਾ ਸ਼ੁਰੂ ਕਰਨਾ ਵਾ ਵੀ ਯਾਰ ਹੁਣ ਆਪਾਂ ਕਿਵੇਂ ਖੇਡੀਏ, ਪੈਸੇ ਵੀ ਇੰਨੇ ਪੂਰੇ ਨੇ।
ਹਾਂ।
ਉਹ ਕਹਿੰਦਾ ਵੀ ਆਪਾਂ ਟੂਰਨਾਮੈਂਟ ਚੱਲ ਵੜਿਆ ਕਰੀਏ, ਚਲੋ ਟੂਰਨਾਮੈਂਟ ਤੋਂ ਹੈਲਪ ਹੋਇਆ ਕਰੂਗੀ।
ਹੂੰ
ਅਸੀਂ ਟੂਰਨਾਮੈਂਟ 'ਤੇ 15-20 ਟੂਰਨਾਮੈਂਟ 'ਤੇ ਗਏ ਜੀ, ਪਰ ਇੰਨੇ ਪੈਸੇ ਨਹੀਂ ਇਕੱਠੇ ਹੁੰਦੇ ਸੀਗੇ, ਮਸਾਂ 3500 400-4500 ਮਸਾਂ ਇਕੱਠਾ ਹੁੰਦਾ ਸੀਗਾ ਜੀ।
ਹੂੰ ਹੂੰ ਹੂੰ
ਹੁਣ ਤੋਂ ਪਤਾ ਵੀ ਇੰਨੀ ਵਾਟ ਜਾਣਾ ਵੀ ਤੇਲ ਦਾ ਖਰਚਾ ਹੋ ਗਿਆ, ਆਪ ਵੀ ਰਾਹ 'ਚ ਕੁਛ ਖਾਣਾ ਪੀਣਾ, ਅਤੇ 1.25 ਲੱਖ ਰੁਪਈਆ ਕਿਵੇਂ ਇਕੱਠਾ ਹੋਊ ਤੁਹਾਨੂੰ ਪਤਾ ਹੀ ਹੈ ਜੀ।
ਹੂੰ ਹੂੰ। ਮਤਲਬ ਹੁਣ ਇਹਦੇ ਲਈ ਜੇ ਜੇ ਤੁਸੀਂ ਸਹੀ ਤੌਰ ਤੇ ਠੀਕ ਕਰਵਾਉਣਾ, ਇਲਾਜ ਕਰਵਾਉਣਾ, ਤਾਂ ਉਹਦੇ ਲਈ ਡਾਕਟਰ ਕਿੰਨਾ ਖਰਚਾ ਕਹਿੰਦੇ ਆ?
ਡਾਕਟਰ 1.25 ਲੱਖ ਰੁਪਈਆ ਕਹਿੰਦੇ ਜੀ।
1.25 ਲੱਖ ਰੁਪਏ।
ਸਵਾ ਜੇ ਕਹਿੰਦੇ ਆਪਾਂ ਇੰਡੀਅਨ ਲੈਗਾਮੈਂਟ ਪਵਾਵਾਂਗੇ ਫਿਰ ਤਾਂ 70,000 'ਚ ਸਰ ਜੂਗਾ, ਜੇ ਆਪਾਂ ਨੇ ਪੋਰਟਲ ਪਵਾਉਣਾ ਫਿਰ 1.25 ਲੱਖ ਲੱਗੂਗਾ ਜੀ।
ਹੂੰ
ਅਤੇ ਫਿਰ ਬੰਦੇ ਨੇ ਮੰਨ ਲਓ ਜੀ ਮਹੀਨਾ ਇੱਕ ਡੇਢ ਮਹੀਨਾ ਘਰੇ ਵੀ ਰਹਿਣਾ ਅਤੇ ਖੁਰਾਕ ਵੀ ਡਾਇਟ ਵੀ ਖਾਣੀ ਜੀ, 1.25 ਲੱਖ ਤੋਂ ਉੱਪਰ ਹੀ ਪੈਸੇ ਚਾਹੀਦੇ ਆ ਜੀ।
ਹੂੰ ਹੂੰ ਹੂੰ। ਜਿਵੇਂ ਹੁਣ ਪਹਿਲਾਂ ਤਾਂ ਚਲੋ ਚੱਲ ਸੋ ਚੱਲ ਚੱਲਦਾ ਗਿਆ, ਥੋੜ੍ਹਾ ਬਹੁਤਾ ਖੇਡ ਲੈਂਦੇ ਸੀ, ਉਹ ਤੋਂ ਖੁਰਾਕ ਪੂਰੀ ਹੋ ਜਾਂਦੀ ਸੀ। ਜਦੋਂ ਜੱਜੀ ਕਬੱਡੀ ਛੱਡ ਦਿੱਤੀ, ਆਰਥਿਕ ਤੌਰ ਤੇ ਵੀ ਤੁਸੀਂ ਦੱਸ ਰਹੇ ਸੀ ਇੰਨੇ ਮਜ਼ਬੂਤ ਨਹੀਂ, ਤਾਂ ਫਿਰ ਉਸ ਤੋਂ ਬਾਅਦ ਫਿਰ ਕਿਵੇਂ ਚੱਲਿਆ ਘਰ ਦਾ ਗੁਜ਼ਾਰਾ, ਕਿਵੇਂ ਚੱਲਦਾ?
ਫਿਰ ਬਈ ਬਸ ਅਸੀਂ ਆਪਣੇ ਮੁੰਡੇ ਜਿੰਨੇ ਕਬੱਡੀ ਵਾਲੇ 5 6 7 ਜਣੇ ਹੈਗੇ ਆ, ਮੰਨ ਲਓ ਜਦੋਂ ਜੋ ਵੀ ਸੀਜ਼ਨ ਆਉਂਦਾ, ਜਿਵੇਂ ਤੂੜੀ ਦਾ ਸੀਜ਼ਨ ਹੋ ਗਿਆ ਜੀ, ਜ਼ਿਮੀਂਦਾਰ ਤੂੜੀ ਅੰਦਰ ਕਰਾਉਂਦੇ ਆ ਨਾ ਕਮਰਿਆਂ 'ਚ, ਉਹ ਕਰ ਲਈਦਾ।
ਹਾਂ। ਹੂੰ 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 ਹੂੰ
ਅਤੇ ਮੰਨ ਲਓ ਜਿਵੇਂ ਝੋਨਾ ਲਾਈ ਜਾਂਦੇ ਸੀਗੇ, ਹੁਣ ਵੀ ਝੋਨਾ ਲਾਈ ਜਾਂਦੇ ਸੀਗੇ, ਤੁਹਾਡਾ ਕੁਦਰਤ ਵੱਲੋਂ ਫੋਨ ਆ ਗਿਆ, ਜ਼ਿਮੀਂਦਾਰ ਦਾ ਵਾਹਨ ਨਹੀਂ ਭਰਿਆ ਸੀਗਾ।
ਹੂੰ ਹੂੰ
ਮੈਂ ਕਿਹਾ ਚਲ ਬਾਈ ਕੋਲ interview ਦੇ ਕੇ ਚੱਲ ਤਾਂ।
ਹੂੰ। ਹੁਣ ਵੀ ਇੱਦਾਂ।
ਹਾਂਜੀ, ਹੁਣ ਵੀ ਝੋਨਾ ਲਾ ਕੇ ਬਾਅਦ ਝੋਨਾ ਲਾਉਂਦੇ ਵਾਹ ਖੇਤ ਹੀ ਬੈਠੇ ਜਦੋਂ ਤੁਹਾਡਾ ਫੋਨ ਆਇਆ ਜੀ।
ਹੂੰ।
ਫਿਰ ਅਸੀਂ ਉਵੇਂ ਆ ਗਏ, ਮੁੰਡੇ ਨੂੰ ਮੈਂ ਕਿਹਾ, ਕਹਿੰਦਾ ਚੱਲ ਮੋਟਰਸਾਈਕਲ ਲੈ ਕੇ ਆ ਗਿਆ।
ਤੁਸੀਂ ਉਹ ਵੀ ਦੱਸੋ, ਤੁਸੀਂ ਕਹਿੰਦੇ ਸੀ ਕਿ ਮੈਂ ਤਾਂ ਬਾਈ ਮਤਲਬ ਆਪਦੇ ਲੀੜੇ ਕੱਪੜੇ ਵੀ ਬਾਈ ਦੇ ਮੰਗ ਕੇ।
ਹਾਂ ਬਾਈ ਦੇ ਮੈਂ ਤਾਂ ਡੇਢ ਮਹੀਨਾ ਡੇਢ ਸਾਲ ਹੋ ਗਿਆ ਜੀ, ਮੈਂ ਤਾਂ ਰੁਪਈਆ ਕੱਪੜਿਆਂ 'ਤੇ ਵੀ ਨਹੀਂ ਲਾਇਆ।
ਹਾਂ।
ਮੈਂ ਰੁਪਈਏ ਜੋੜੀ ਚੱਲ ਗਏ, ਚੱਲ ਆਪਰੇਸ਼ਨ ਕਰਾ ਕੇ, ਕੱਪੜਿਆਂ ਦਾ ਕੀ ਹੈ ਜੀ, ਕੱਪੜੇ ਦਾ ਬਾਅਦ 'ਚ ਰੱਬ ਦੀ ਕਿਰਪਾ ਨਾਲ ਹੋ ਜਾਣਗੇ ਜੀ।
ਹੂੰ।
ਰੁਪਈਆ ਰੁਪਈਆ ਸਹੀ ਕਰਦਾ ਜੀ ਮੈਂ ਤਾਂ।
ਤੁਹਾਨੂੰ ਇਹੀ ਆਸ ਉਮੀਦ ਆ ਕਿ ਮੈਂ ਆਪਦੇ ਪੈਸੇ ਜੋੜ ਕੇ ਆਪਦੇ ਗੋਡੇ ਦਾ ਆਪਰੇਟ ਕਰਵਾ ਕੇ ਦੁਬਾਰੇ ਖੇਡ ਮੈਦਾਨਾਂ ਦੇ ਵਿੱਚ ਆਉਣਾ?
ਹਾਂ, ਮੇਰੀ ਦਿਲ ਦੀ ਇੱਛਾ ਜੀ, ਕੁਝ ਕੁ ਲੋਕਾਂ ਤਾਨੇ ਮਿਹਣੇ ਮਾਰੇ ਆ, ਉਹਨਾਂ ਦੇ ਮੂੰਹ ਬੰਦ ਕਰਨੇ ਆ ਜੀ।
ਹਾਂ
ਬਥੇਰਾ ਸੀਨੇ 'ਚ ਬਹੁਤ ਅੱਗ ਬਲਦੀ ਆ ਜੀ।
ਹਾਂ।
ਇਹ ਬਸ ਇਹ ਬਾਜੂ ਮਿਹਨਤ ਕਰਕੇ ਜੀ ਹੁਣ ਚੁੱਪਚਾਪ ਰਹੀਦਾ, ਲੋਕੀ ਤਾਨੇ ਮਿਹਣੇ ਮਾਰਦੇ ਆ, ਚੁੱਪਚਾਪ ਸਹੀ ਜਾਂਦੇ ਆ।
ਹੂੰ
ਠੀਕ ਆ, ਮੇਰੇ ਰੁਪਿੰਦਰ ਨੇ ਵੀ ਕਿਹਾ ਸੀ ਦੋਦੇ ਵਾਲੇ ਨੇ, ਉਹ ਕਹਿੰਦਾ ਜਿਵੇਂ ਸੱਪ ਨਹੀਂ ਪਟਾਰੀ 'ਚ ਬੈਠਾ ਹੁੰਦਾ, ਇੱਕ ਵਾਰੀ ਉਹ ਗੁੰਝਲੀ ਮਾਰ ਕੇ ਬੈਠਾ ਰਹੇ, ਜਦੋਂ ਆਪਰੇਸ਼ਨ ਕਰਾਵਾਂਗੇ ਬਾਅਦ 'ਚ ਵੇਖਾਂਗੇ ਵੀ ਕੀ ਮਾਹੌਲ ਬਣਦਾ।
ਹੂੰ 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 ਹੂੰ। ਤਾਨੇ ਮਿਹਣੇ ਕਿਸ ਤਰ੍ਹਾਂ ਦੇ, ਕਿ ਕਿਹੜੀਆਂ ਕਿਹੜੀਆਂ ਗੱਲਾਂ, ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਹੁਣ ਸੁਣਨ ਨੂੰ ਮਿਲੀਆਂ ਇਸ ਮਾੜੇ ਵੇਲੇ 'ਚ?
ਮਾੜੇ ਵੇਲੇ 'ਚ ਵੀ ਹੁਣ ਨਹੀਂ ਤੂੰ ਪਲੇਅਰ ਬਣ ਸਕਦਾ, ਹੁਣ ਤੂੰ ਦਿਹਾੜੀਆਂ ਕਰੇਂਗਾ, ਠੀਕ ਆ, ਹੁਣ ਬਸ ਕੁਛ ਵੀ ਨਹੀਂ ਤੇਰੇ ਪੱਲੇ, ਤੂੰ ਵੇਖ ਲਾਂਗੇ ਤੈਨੂੰ ਕੋਠੀ ਪਾਉਂਦੇ ਨੂੰ ਕਬੱਡੀ ਦੇ ਵਿੱਚ, ਬਸ ਹੁਣ ਤੂੰ ਤਾਂ ਝੁੱਗੀ 'ਚ ਹੀ ਰਹਿਣਾ।
ਹਾਂ। ਹੂੰ ਹੂੰ।
ਬਹੁਤ ਤਾਨੇ ਮਿਹਣੇ, ਬਸ ਜੀ ਆਪਦੇ ਦਿਲ 'ਚ ਲੈ ਕੇ ਤੁਰੇ ਫਿਰੀਦਾ। ਮੇਰਾ ਵਜਨ 75 ਕਿੱਲੋ ਸੀਗਾ ਜੀ, ਇੰਨਾ ਟੈਨਸ਼ਨ ਨਾਲ ਮੇਰਾ ਵਜਨ ਅੱਜ 68 59 ਕਿੱਲੋ, 68 ਕਿੱਲੋ ਰਹਿ ਗਿਆ ਜੀ।
60 ਕਿਲੋ ਤੇ ਆ ਗਿਆ।
68 ਕਿੱਲੋ, ਹਾਂ ਜੀ, ਟੈਨਸ਼ਨਾਂ ਨਾਲ ਹੀ।
ਅੱਛਾ, ਪਰਿਵਾਰ ਕੀ ਕੀ ਕਰਦਾ? ਪਰਿਵਾਰ ਦੇ ਵਿੱਚ ਕਿੰਨੇ ਜੀ ਨੇ, ਕੌਣ ਕੀ ਕੀ ਕਰਦੇ ਨੇ?
ਪਰਿਵਾਰ ਵਿੱਚ ਡੈਡੀ ਆ ਜੀ, ਉਹ ਰੇਹੜੇ ਦਾ ਮੰਨ ਲਓ ਰੇਹੜਾ ਆਪਣੇ ਕੋਲੇ, ਉਹਦਾ ਮੰਨ ਲਓ ਢਵਾਏ ਕੰਮ ਕਰਦੇ ਆ ਅਤੇ ਉਹਨਾਂ ਨੂੰ ਥੋੜ੍ਹੀ ਧਰੰਗ ਦੀ ਸ਼ਿਕਾਇਤ ਆ ਜੀ।
ਹੂੰ ਹੂੰ ਅਧਰੰਗ ਦੀ ਆ। ਹੋਰ ਕੌਣ ਕੌਣ ਆ ਪਰਿਵਾਰ?
ਹਾਂਜੀ ਹਾਂਜੀ। ਪਰ ਮੰਮੀ ਆ, ਭਰਾ ਜੀ, ਭਾਬੀ ਆ, ਭੈਣ, ਚਾਰ ਭੈਣਾਂ ਜੀ, ਉਹ ਵਿਆਹੀਆਂ ਵੀ ਆ।
ਉਹ ਬਈਆਂ ਹੋਈਆਂ।
ਹਾਂਜੀ।
ਪਰਿਵਾਰ ਕੀ ਹੋਰ ਜਿਵੇਂ ਚਲੋ ਤੁਹਾਡੇ ਫਾਦਰ ਸਾਹਿਬ ਰੇਹੜੇ ਦਾ ਕੰਮ ਕਰਦੇ ਆ, ਦੂਸਰਾ ਪਰਿਵਾਰ ਕੀ ਕਰਦੇ ਆ, ਮਜ਼ਦੂਰੀ ਜਾਂ ਕਿਸ ਤਰ੍ਹਾਂ?
ਮਜ਼ਦੂਰੀ ਕਰਦੇ ਸਾਰੇ ਜੀ।
ਮਜ਼ਦੂਰੀ ਨਾਲ ਸਰ।
ਹਾਂਜੀ ਹਾਂਜੀ ਹਾਂਜੀ। ਮੰਮੀ ਆ ਜੀ, ਉਹ ਇੱਕ ਆਪਣੇ ਮੱਝ ਰੱਖੀ ਵੀ ਆ, ਉਹ ਪੱਠਾ ਨੀਰਾ ਕਰ ਲੈਂਦੇ ਆ ਜੀ ਬਸ।
ਹੂੰ। ਤੁਸੀਂ ਜਿਵੇਂ ਦੱਸ ਰਹੇ ਸੀ ਕਿ ਜਦੋਂ ਸੀਜ਼ਨ ਹੁੰਦਾ, ਚਾਹੇ ਜਿਵੇਂ ਤੂੜੀ ਵਾਲੇ ਦਿਨ ਤੂੜੀ ਦਾ ਕੰਮ ਜਿਹੜਾ ਹੈਗਾ ਕਰਦੇ ਹੋ, ਹੁਣ ਵੇਲੇ ਝੋਨੇ ਦਾ ਕੰਮ, ਜਦੋਂ ਇਹ ਚੀਜ਼ਾਂ ਨਹੀਂ ਹੁੰਦੀਆਂ, ਸੀਜ਼ਨ ਨਹੀਂ ਹੁੰਦਾ, ਚਾਹੇ ਝੋਨੇ ਦੀ ਗੱਲ ਕਰ ਲਈਏ, ਤੂੜੀ ਦੀ ਗੱਲ ਕਰ ਲਈਏ, ਫਿਰ ਉਦੋਂ ਗੁਜ਼ਰ ਬਸਰ ਗੁਜ਼ਾਰਾ ਕਿਵੇਂ ਹੁੰਦਾ ਹੈ?
ਪਰ ਐਂ ਜੀ ਬਸ ਮਾੜਾ ਮਾੜਾ ਕੰਮ ਚੱਲੀ ਜਾਂਦਾ ਰਹਿੰਦਾ ਜੀ।
ਮਜ਼ਦੂਰੀ ਮਜ਼ਦਾਰੀ।
ਹਾਂ, ਮੰਨ ਲਓ ਜਿਵੇਂ ਝੋਨਾ ਆ ਜੂਗਾ, ਝੋਨੇ 'ਚੋਂ ਤਾਲ ਨਹੀਂ ਕੱਢ ਦਿੰਦੇ ਗੰਦ ਜੀ, ਜਿਹਨੂੰ ਕਹਿੰਦੇ ਉਹ ਆ ਜੂਗਾ।
ਹਾਂ ਹਾਂ ਹਾਂ।
ਨਰਮੇ 'ਚੋਂ ਮੰਨ ਲਓ ਗੰਦ ਬਲ ਕੱਢਣਾ ਜੀ, ਉਹ ਆ ਜੂਗਾ। ਮਾੜਾ ਮਾੜਾ ਕੰਮ ਚੱਲੀ ਜਾਂਦਾ ਜੀ ਘੰਟਿਆਂ 'ਤੇ, ਮੰਨ ਲਓ 30 30 40 ਰੁਪਏ ਘੰਟੇ 'ਤੇ ਕੰਮ ਚੱਲਦਾ ਗਾ ਨਰਮੇ 'ਚੋਂ, ਜਾਣੀ ਕਿ ਚੱਲੀ ਜਾਂਦਾ ਰਹਿੰਦਾ ਜੀ, ਖਤਮ ਨਹੀਂ ਹੁੰਦਾ ਕੰਮ।
ਹੂੰ। ਹਾਂ, ਤਾਂ ਮਤਲਬ ਬਸ ਮਜ਼ਦੂਰੀ ਦੇ ਨਾਲ ਹੀ ਹੁਣ ਕਿੰਨਾ ਕੁ ਪੈਸਾ ਹੁਣ ਬਚਾਉਣੇ, ਮਤਲਬ ਜਿਵੇਂ ਤੁਸੀਂ ਕਿਹਾ ਕਿ ਦਿਨ ਦਾ ਚਲੋ ਕਿੰਨਾ ਕੁ ਕਮਾ ਕੇ ਕਿੰਨਾ ਕੁ ਬਚ ਜਾਂਦਾ ਆ?
ਹਾਂ ਵੀ ਟਾਈਮ ਪਾਸ ਹੋਈ ਜਾਂਦਾ ਜੀ। ਜੇ ਮੰਨ ਲਓ ਮੈਂ 300 ਲੈ ਕੇ ਆਉਂਦਾ ਜੀ, ਅਤੇ ਮੈਨੂੰ ਕੋਸ਼ਿਸ਼ ਹੁੰਦੀ ਵੀ 290 ਰੁਪਏ ਬਚਾਵਾਂ, 10 ਰੁਪਏ ਖਰਚਣੇ ਆ।
ਹਾਂ। ਅੱਛਾ।
ਇੰਨਾ ਕੁ ਹੁੰਦਾ ਜੀ ਬਸ ਵੀ ਯਾਰ ਕਈ ਵਾਰ ਯਾਰ ਮਿੱਤਰ ਦੇ ਰੋਟੀ ਵੀ ਖਾ ਲਈਦੀ ਆ ਜੀ, ਵੀ ਸਬਜ਼ੀ ਲਿਆਵਾਂਗੇ ਉਹਨਾਂ ਦੀ ਬਣੀ ਹੋਊਗੀ ਜੀ, ਚੱਲ ਵੀ ਸਬਜ਼ੀ ਬਚਾਉਣ ਦੀ ਵੀ ਕੋਸ਼ਿਸ਼ ਕਰੀਦੀ ਆ।
ਉਹ ਕਿਸੇ ਦੇ ਘਰੋਂ। ਅੱਛਾ, ਵੀ ਕਿਸੇ। ਅੱਛਾ, ਵੀ ਆਪਦੇ ਕਿਵੇਂ ਨਾ ਕਿਵੇਂ ਤੁਹਾਨੂੰ ਇਹ ਆ ਵੀ 1.5 ਲੱਖ ਇਕੱਠਾ ਕੀਤਾ ਜਾਵੇ।
ਹਾਂ ਹਾਂ, ਇਕੱਠਾ ਕਰ ਲਏ ਜੀ। ਮੈਂ ਤਾਂ ਆਪਣਾ ਮੁੰਡਾ ਨਾਲ ਹੀ ਖੜਾ ਜੀ, ਮੈਂ ਕਿਹਾ ਚੱਪਲਾਂ ਦੇ, ਮੈਂ ਤਾਂ ਜੀ ਬੁੜੀਆਂ ਵਾਲੀਆਂ ਚੱਪਲਾਂ ਹੀ ਪਾ ਕੇ ਆ ਗਿਆ।
ਅੱਛਾ।
ਆ ਖੇਤੋਂ ਜਿਵੇਂ ਫਿਰਦਾ ਸੀਗਾ, ਮੈਂ ਤੂੰ ਚੱਪਲਾਂ ਵਟਾ ਲਾ, ਮੈਂ ਕਿਹਾ ਮੈਂ ਜਾਣਾ ਗਾ, ਇਹ ਵਿਚਾਰੇ ਚੱਪਲਾਂ ਵੀ ਇਹਦੇ ਬਣੀਆਂ, ਲੋਅਰ ਵੀ ਇਹਦੇ ਘਰੋਂ ਫੜ ਕੇ ਲੈ ਕੇ ਆਂਦੀ ਜੀ।
ਹੂੰ। ਇੱਦਾਂ ਹੀ ਆ।
ਹਾਂਜੀ, ਇੱਦਾਂ ਹੀ ਹੈ ਜੀ।
ਅੱਛਾ, ਹੁਣ ਤੋਂ ਤੁਸੀਂ ਕੀ ਮੰਗ ਕਰਦੇ ਹੋ, ਤੁਹਾਡੀ ਕੀ ਮੰਗ ਆ? ਤੁਸੀਂ ਕੀ ਕਬੱਡੀ ਦੇ ਸਰੋਤੇ ਆ ਜਾਂ ਪ੍ਰਮੋਟਰ ਆ, ਕਬੱਡੀ ਨੂੰ ਪਿਆਰ ਕਰਦੇ ਆ, ਉਹਨਾਂ ਤੱਕ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹ ਮੰਗ ਕਰਦਾ ਜੀ, ਸਾਡੇ ਮੁਕਤਸਰ ਜ਼ਿਲ੍ਹੇ ਕਨੀ ਝਾਤੀ ਮਾਰਨ ਜੀ।
ਹੂੰ
ਮੁਕਤਸਰ ਜ਼ਿਲ੍ਹੇ 'ਚ ਇੰਨੇ ਕੁ ਪਲੇਅਰ ਜ਼ਿਆਦੇ ਆ ਜੀ, ਘੱਟੋ ਘੱਟ ਮੇਰੇ ਹਿਸਾਬ ਨਾਲ 25-30 ਪਲੇਅਰ ਆ ਜੀ, ਜਿਹਦੇ ਵਿਚਾਰੇ ਮੰਨ ਲਓ ਗਰੀਬ ਘਰੋਂ ਆ ਅਤੇ ਘਰੇ ਬੈਠੇ ਆ ਜੀ।
ਹੂੰ ਹੂੰ
ਬਹੁਤ ਪਲੇਅਰ ਆ ਜੀ ਮੁਕਤਸਰ, ਝਾਤੀ ਮਾਰ ਕੇ ਵੇਖਣ, ਪ੍ਰਮੋਟਰ ਕੋਈ ਝਾਤੀ ਨਹੀਂ ਮਾਰਦਾ ਜੀ।
ਹੂੰ
ਠੀਕ ਹੈ, ਚਲੋ ਇੱਧਰ ਦੁਆਬੇ ਕੰਨੀ ਪ੍ਰਮੋਟਰ ਹੈਗੇ, ਪਰ ਮੁਕਤਸਰ ਜ਼ਿਲ੍ਹੇ ਕੰਨੀ ਕੋਈ ਝਾਤੀ ਨਹੀਂ ਮਾਰਦਾ।
ਹੂੰ
ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਜਿਹੜੇ ਉੱਧਰਲੇ ਪ੍ਰਮੋਟਰ ਆ ਮੁਕਤਸਰ ਕੰਨੀ ਜ਼ਰੂਰ ਝਾਤੀ ਮਾਰਨ।
ਹੂੰ।
ਮੁਕਤਸਰ ਜ਼ਿਲ੍ਹੇ ਨਹੀਂ, ਮੁਕਤਸਰ ਜ਼ਿਲ੍ਹੇ 'ਚ ਕਬੱਡੀ ਖਤਮ ਹੀ ਆ ਜੀ।
ਅੱਛਾ, ਇੱਕ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਕਿਹਾ ਕਿ 10 ਕੁ ਰੁਪਏ ਲਾ ਕੇ ਮੈਂ 290 ਬਚਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਆ, ਤਾਂ ਫਿਰ ਖਾਦ ਖੁਰਾਕ ਦਾ ਕਿਵੇਂ ਸਰਦਾ ਹੈ? ਕਿਉਂਕਿ ਕਹਿੰਦੇ ਹੁੰਦੇ ਆ ਕਿ ਜਦੋਂ ਇੱਕ ਭਲਵਾਨ ਪਾਲਣਾ ਹੁੰਦਾ ਹੈ ਘਰ ਦੇ ਵਿੱਚ ਤਾਂ ਪੂਰੇ ਦਾ ਪੂਰਾ ਘਰ ਖਵਾਉਣਾ ਪੈਂਦਾ ਹੈ।
ਹਾਂਜੀ
ਤਾਂ ਜੱਜੀ ਫਿਰ ਕਿਉਂਕਿ ਸਰੀਰ ਨੂੰ ਤਾਂ ਨਹੀਂ ਪਤਾ ਕਿ ਜੱਜੀ ਦਾ ਲੈਗਾਮੈਂਟ ਖਰਾਬ ਹੈ, ਸਰੀਰ ਨੂੰ ਤਾਂ ਜਿਹੜੀ ਖੁਰਾਕ ਪਹਿਲਾਂ ਹੁੰਦੀ, ਸਰੀਰ ਨੂੰ ਤਾਂ ਉਹ ਖੁਰਾਕ ਹੁਣ ਵੀ ਚਾਹੀਦੀ ਆ।
ਹਾਂਜੀ।
ਜੇ ਦੁਬਾਰੇ ਖੇਡ ਮੈਦਾਨਾਂ ਦੇ ਵਿੱਚ ਜਾਣਾ ਤਾਂ ਉਸੇ ਤਰ੍ਹਾਂ ਦੀ ਖੁਰਾਕ ਦੇ ਨਾਲ ਫਿਰ ਕੌਡੀਆਂ ਪਾਉਣੀਆਂ ਪੈਣਗੀਆਂ, ਫਿਰ ਹੀ ਜੱਜੀ ਜੱਜੀ ਦੁਬਾਰੇ ਹੋਣੀ ਆ, ਨਹੀਂ ਤਾਂ ਹੋਣੀ ਨਹੀਂ। ਤਾਂ ਫਿਰ ਖਾਦ ਖੁਰਾਕ ਦਾ ਕਿਵੇਂ ਚੱਲਦਾ, ਕੀ ਖਾਦ ਖੁਰਾਕ ਹੁਣ ਰਹਿੰਦੀ ਆ?
ਬਾਅਦ ਤਾਂ ਹੁਣ ਐਂ ਬਾਈ ਜੀ ਕੋਸ਼ਿਸ਼ ਕਰੀਦੀ ਵੀ ਪੈਸੇ ਬਚਾ ਲਈਏ, ਵੀ ਆਪਰੇਸ਼ਨ ਕਰਾ ਕੇ ਇੱਕ ਵਾਰੀ।
ਹੂੰ ਹੂੰ
ਖੁਰਾਕ ਦਾ ਬਾਅਦ 'ਚ ਐਂ ਜੀ ਆਪਣੇ ਚਲੋ ਕੋਈ ਦੋਸਤ ਹੈਗੇ ਆ, ਸਾਰੇ ਮੁੰਡੇ ਜਿਹੜੇ ਮੇਰੇ ਨਾਲ ਕੰਮ ਕਰਦੇ ਆ, ਇਹਨਾਂ ਨੇ ਵੀ ਮੈਨੂੰ ਕਿਹਾ ਤੈਨੂੰ ਕੋਈ ਨਾ ਕੋਈ ਨਾ ਮਾੜੀ ਮੋਟੀ ਖੁਰਾਕ ਦੇਵਾਂਗੇ ਅਸੀਂ, ਵੀ ਤੂੰ ਹੌਸਲਾ ਰੱਖ, ਇੱਕ ਤੂੰ ਆਪਰੇਸ਼ਨ ਕਰਾ।
ਹਾਂ ਹੂੰ।
ਠੀਕ ਹੈ ਜੀ, ਵੀ ਕਹਿ ਤਾਂ ਮੈਂ ਪੈਸੇ ਤਾਂ ਹੀ ਬਚਾ ਕੇ ਰੱਖਦਾ ਵੀ ਆਪਰੇਸ਼ਨ ਕਰਾ ਕੇ ਗੋਡੇ ਦਾ ਜੀ।
ਆਪਰੇਸ਼ਨ ਕਰਾਉਣ ਲਈ।
ਹਾਂਜੀ, ਕੁਝ ਕੁ NRI ਵੀਰਾਂ ਨੇ ਆਪਣੀ ਹੈਲਪ ਕੀਤੀ ਜੀ, ਕੁਝ ਕੁ ਪੈਸਾ ਆਇਆ ਮੈਨੂੰ 30-35 ਹਜ਼ਾਰ ਰੁਪਈਆ ਆ ਗਿਆ ਹੈਗਾ।
ਹੂੰ ਹੂੰ
ਅਤੇ ਆਪਣੇ ਕੁਝ ਇੱਕ ਮੁੰਡਾ ਬਾਹਰ ਗਿਆ ਮੁੰਡਾ ਦੋ ਉੱਥੋਂ ਆ ਜੀ, ਬੱਬੂ ਆ ਜੀ ਮੁੰਡਾ ਕੌਣੀ ਤੋਂ, ਉਹਨੇ ਆਪਾਂ ਨੂੰ ਭੇਜਿਆ ਜੀ 2500 ਰੁਪਈਆ ਕੱਲ੍ਹ ਪਰਸੋਂ ਹੀ।
ਹੂੰ
ਉਹ ਮੈਨੂੰ ਕਹਿੰਦਾ ਕੋਈ ਨਾ ਜੇ ਹੋਰ ਲੋੜ ਪਈ ਤਾਂ ਦੱਸ ਦੀ, ਮੈਂ ਕੋਈ ਗੱਲ ਨਹੀਂ ਬਾਈ।
ਹੂੰ ਹੂੰ। ਕਿੰਨੇ ਪੈਸੇ ਹੁਣ, ਕਿੰਨੀ ਜਿਵੇਂ ਤੁਸੀਂ ਕੁਛ ਕੁ ਹੈਲਪ ਹੋ ਗਈ, ਕਿੰਨੇ ਕੁ ਹੋਰ ਜ਼ਰੂਰੀ ਨੇ, ਕਿੰਨੇ ਕੁ ਹੋਰ ਪੈਸੇ ਚਾਹੀਦੇ ਨੇ ਕਿ ਜਿੰਨਿਆਂ ਦੇ ਨਾਲ ਤੁਹਾਡਾ ਆਪਰੇਟ ਜਿਹੜਾ ਉਹ ਸਹੀ ਹੋ ਸਕੇ?
ਮੇਰੇ ਕੋਲੇ ਬਈ 51-52 ਹਜ਼ਾਰ ਰੁਪਈਆ ਇਕੱਠਾ ਹੋ ਗਿਆ ਮੇਰਾ।
ਹਾਂ, ਅੱਛਾ,
ਟੂਰਨਾਮੈਂਟਾਂ ਤੋਂ ਹੋ ਗਿਆ, ਕੁਝ ਕੁ ਪ੍ਰਮੋਟਰਾਂ ਨੇ ਆਪਣੀ ਹੈਲਪ, ਬਾਈ ਜਿਹੜੇ NRI ਵੀਰ ਆ ਉਹਨਾਂ ਨੇ ਆਪਣੀ ਹੈਲਪ ਕੀਤੀ ਆ, 51-52 ਹਜ਼ਾਰ ਰੁਪਈਆ ਇਕੱਠਾ ਹੋ ਗਿਆ ਜੀ।
ਉਹਨਾਂ ਨੇ ਹੈਲਪ।
ਲੱਖ ਰੁਪਈਆ ਜੀ ਹੋਰ ਚਾਹੀਦਾ ਜੀ।
ਲੱਖ ਰੁਪਈਆ ਹਜੇ ਹੋਰ ਚਾਹੀਦਾ ਵੀ ਜਿਵੇਂ 1.25 ਲੱਖ ਦਾ ਤਾਂ ਇਹੀ ਪੈਣਾ, ਬਾਕੀ ਹੋਰ ਖਾਦ ਖੁਰਾਕ ਦਾ।
ਲੱਖ ਹੋਰ ਚਾਹੀਦਾ, ਹਾਂਜੀ। ਹਾਂ, ਮੁੜ ਕੇ ਆਉਣ ਜਾਣ ਦਾ ਖਰਚਾ ਹੋ ਗਿਆ, ਤੁਹਾਨੂੰ ਪਤਾ ਜੀ, 2-3 ਦਿਨ ਹਸਪਤਾਲ 'ਚ ਵੀ ਰਹਿਣਾ, ਤਾਂ ਕਰਕੇ ਜੀ।
ਹੂੰ ਹੂੰ। ਉਸ ਚੀਜ਼ ਕਰਕੇ ਚਾਹੀਦਾ।
ਹਾਂਜੀ ਹਾਂਜੀ।
ਪਰਿਵਾਰ ਨੂੰ ਵੀ ਇਹ ਹੈਗਾ ਕਿ ਜੱਜੀ ਦੁਬਾਰੇ ਗਰਾਊਂਡਾਂ ਦੇ ਵਿੱਚ ਜਾਵੇ, ਦੁਬਾਰੇ ਖੇਡੇ, ਦੁਬਾਰੇ ਉਹੀ ਇਨਾਮ ਜਿਹੜੇ ਲੈ ਕੇ ਆਵੇ, ਜੱਜੀ ਜੱਜੀ ਹੋਵੇ।
ਹਾਂਜੀ, ਸਾਡੇ ਸਾਰਿਆਂ ਨੂੰ ਹੈਗਾ ਜੀ, ਮੇਰੇ ਦੋਸਤਾਂ ਨੂੰ ਵੀ ਹੈਗਾ ਵਿਚਾਰਿਆਂ ਨੂੰ, ਇਹ ਕਿਸੇ ਹੋਰ ਨੂੰ ਖਿਡਾਉਂਦੇ ਹੀ ਨਹੀਂ ਗੇ।
ਹੂੰ। ਅੱਛਾ।
ਇਹ ਵੀ ਮੈਨੂੰ ਕਹਿੰਦੇ ਭਾਵੇਂ ਸਾਨੂੰ ਦਿਹਾੜੀਆਂ ਕਰਨੀਆਂ ਪੈਣ, ਤੈਨੂੰ ਜਿੰਨੇ ਕੁ ਜੋਗੇ ਅਸੀਂ ਹੈਲਪ ਤੇਰੀ ਜ਼ਰੂਰ ਕਰਾਂਗੇ। ਮੇਰੇ ਸਾਰੇ ਦੋਸਤ ਕਹਿੰਦੇ ਆ ਵੀ ਤੂੰ ਖੇਡ, ਮੇਰੇ ਬਿਨਾਂ ਕੋਈ ਗਰਾਊਂਡ 'ਚ ਨਹੀਂ ਆਉਂਦਾ ਜੀ।
ਹੂੰ।
ਆਹ ਮੁੰਡਾ ਕੋਲ ਖੜ੍ਹਾ ਹੈ, ਇਹਨੂੰ ਪੁੱਛ ਲਓ ਬੇਸ਼ੱਕ ਦੀ, ਅਸੀਂ C7 player ਆ, ਕੋਈ ਗਰਾਊਂਡ 'ਚ ਨਹੀਂ ਆਉਂਦਾ।
ਹਾਂ। ਹੂੰ।
ਮੈਨੂੰ ਕਹਿੰਦੇ ਵਿਚਾਰੇ ਇਹ ਦਿਹਾੜੀਆਂ ਵੀ ਕਰਦੇ ਆ, ਇਹ ਕਹਿੰਦੇ ਨੇ ਮੈਨੂੰ ਹਜ਼ਾਰ ਹਜ਼ਾਰ ਰੁਪਈਆ ਇਹਨਾਂ ਨੇ ਮੈਨੂੰ ਦਿੱਤਾ ਮੈਨੂੰ।
ਅੱਛਾ।
ਕਹਿੰਦੇ ਬਈ ਤੂੰ ਇਲਾਜ ਕਰਵਾ ਯਾਰ, MR ਜਦੋਂ ਕਰਾਈ ਆ, ਤੂੰ ਇਲਾਜ ਕਰਵਾ, ਕੋਈ ਨਹੀਂ ਤੇਰੇ ਨਾਲ ਖੜ੍ਹੇ ਆ।
ਹੂੰ ਹੂੰ
ਠੀਕ ਹੈ ਜੀ, ਇਹ ਵੀ ਮੈਨੂੰ ਕਹਿੰਦੇ ਸਾਰੇ ਜਾਣੇ ਜਿਹੜੇ ਆਪਣੇ ਜਿਹੜੇ ਦੋਸਤ ਆ ਜੀ, ਆਪਣੇ ਘਰ ਦੇ ਵੀ ਸਾਰੇ ਕਹਿੰਦੇ ਵੀ ਤੂੰ ਗਰਾਊਂਡ 'ਚ ਵਾਪਸੀ ਕਰ।
ਹੂੰ। ਅੱਛਾ ਜੱਜੀ, ਜਿਵੇਂ ਚਲੋ ਠੀਕ ਆ, ਤੁਸੀਂ ਕਿਹਾ ਕਿ ਤਾਨੇ ਮਿਹਣੇ ਆ, ਅੰਦਰ ਅੱਗ ਬਲਦੀ ਆ, ਉਹ ਚੀਜ਼ਾਂ ਸੁਣ ਰਹੇ ਹੋ, ਕਿਉਂਕਿ ਕਈ ਵਾਰੀ ਚਲੋ ਯਾਰ ਮਿੱਤਰ ਨਾਲ ਹੁੰਦੇ, ਪਰ ਕਦੇ ਬੰਦਾ ਇਕੱਲਾ ਹੁੰਦਾ, ਇਕੱਲੇ ਬੈਠ ਕੇ ਫਿਰ ਉਦੋਂ ਆਪਦੇ ਆਪ ਤੇ ਕੀ ਕਿੰਨਾ ਕੁ ਦੁੱਖ ਲੱਗਦਾ ਕਿ ਕੋਈ ਵੇਲਾ ਉਹ ਸੀ ਕਿ ਜਦੋਂ ਜੱਜੀ ਜੱਜੀ ਗਰਾਊਂਡਾਂ ਦੇ ਵਿੱਚ ਹੁੰਦੀ ਸੀ, ਜਿਵੇਂ ਤੁਸੀਂ ਕਿਹਾ ਕਿ ਲੋਕ ਵੀ ਉਡੀਕਦੇ ਹੁੰਦੇ ਸੀ ਉਸ ਵੇਲੇ, ਟੀਮਾਂ ਵੀ ਉਡੀਕਦੀਆਂ ਹੁੰਦੀਆਂ ਸੀ, ਇੱਕ ਵੇਲਾ ਅੱਜ ਆ ਜਦੋਂ ਕੋਈ ਪੁੱਛਦਾ ਨਹੀਂ, ਉਹ ਇਹ ਵੇਲੇ ਤੇ ਉਹ ਵੇਲੇ ਨੂੰ ਸੋਚ ਕੇ ਦੁੱਖ ਕਿੰਨਾ ਕੁ ਲੱਗਦਾ?
ਹਾਂਜੀ ਹਾਂਜੀ। ਬਹੁਤ ਦੁੱਖ ਲੱਗਦਾ ਬਾਈ ਜਦੋਂ ਇਕੱਲੇ ਬੈਠੇ ਬੈਠੇ ਹੋ ਜਾਣਾ, ਉਦੋਂ ਇੱਕ ਪਾਸਾ ਇੰਝ ਹੀ ਕਰਦਾ ਹੁੰਦਾ ਯਾਰ ਵੀ ਜਿੱਥੇ ਇੰਨੀ ਚੜ੍ਹਾਈ ਹੁੰਦੀ ਸੀ ਆਪਣੀ ਹੈ ਨਾ, ਵੀ ਲੋਕੀ ਆ ਕੇ ਪਲੇਅਰ ਮਿਲਦੇ ਸੀ, ਹੁਣ ਉਹੀ ਪਲੇਅਰ ਮੂੰਹ ਪਾਸੇ ਕਰਦੇ ਆ।
ਹੂੰ।
ਕਈ ਵਾਰ ਇੰਨਾ ਕੁ ਮਨ ਦੁਖੀ ਹੁੰਦਾ, ਜੀਅ ਕਰਦਾ ਆਤਮ ਹੱਤਿਆ ਹੀ ਕਰ ਲਈਏ ਜੀ।
ਅੱਛਾ।
ਵੀ ਯਾਰ ਇੰਨਾ ਉੱਪਰ ਹੋ ਕੇ ਥੱਲੇ ਡਿੱਗਣਾ, ਤੁਹਾਨੂੰ ਪਤਾ ਕਿੰਨਾ ਬੰਦਾ ਦੁਖੀ ਹੁੰਦਾ ਹੈ ਨਾ।
ਹੂੰ ਹੂੰ
ਬਹੁਤ ਮਨ ਦੁਖੀ ਹੁੰਦਾ ਵੀ ਯਾਰ ਕਿ ਪਹਿਲਾਂ ਕਿੱਥੇ ਸੀ, ਹੁਣ ਕਿੱਥੇ ਆ, ਸੱਟ ਕਰਕੇ ਵੀ ਸੱਟ ਕਰਕੇ ਹੈ ਜੀ, ਹੋਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਹੂੰ
ਆਪਾਂ ਬਸ ਅੱਜ ਸੱਟ ਮੈਂ ਠੀਕ ਹੋ ਜਾ, ਮੈਨੂੰ ਇੰਨਾ ਕੁ ਯਕੀਨ ਆ ਕਿ ਆਪਾਂ ਨੂੰ ਮਲੇਸ਼ੀਆ ਤੋਂ ਆਫਰ ਆ ਵੀ ਗਿਆ ਜੀ।
ਹੂੰ। ਅੱਛਾ।
ਉਹਨਾਂ ਨੇ ਮੇਰੀ ਜਦੋਂ ਮੇਰੀ ਗੱਲਬਾਤ ਸੁਣੀ, ਮੇਰੇ ਨਾਲ ਗੱਲਬਾਤ ਕੀਤੀ, ਆਪਣੇ ਮਲੇਸ਼ੀਆ ਗਰੁੱਪ ਆਪਣੇ ਯਾਰ ਮਿੱਤਰ ਦਾ, ਉਹ ਮੈਂ ਕਹਿੰਦੇ ਤੇਰਾ 2026 'ਚ ਵੀਜ਼ਾ ਵੀ ਲਵਾ ਦਾਂਗੇ, ਵੀ ਤੂੰ ਤਕੜਾ ਹੋ ਕੇ ਇੱਕ ਵਾਰੀ, ਤਕੜਾ ਹੋ ਇੱਕ ਵਾਰੀ ਗਰਾਊਂਡਾਂ 'ਚ ਆ।
ਹੂੰ। ਵੀ ਤੂੰ ਠੀਕ ਹੋ, ਗਰਾਊਂਡਾਂ 'ਚ ਆ।
ਮੈਨੂੰ ਆਫਰ ਵੀ ਆ ਗਿਆ ਜੀ ਉਹਨਾਂ ਦਾ, ਕਹਿੰਦੇ ਤੈਨੂੰ ਮਲੇਸ਼ੀਆ ਖਿਡਾਵਾਂਗੇ, ਕਹਿੰਦੇ ਤੂੰ ਤਕੜਾ ਹੋ, ਕਹਿੰਦੇ ਤੇਰੀ ਸਾਰਾ ਕੁਛ ਤੇਰੇ ਬਾਰੇ ਪੜ੍ਹਿਆ ਲਿਖਿਆ ਸੁਣਿਆ, interview ਸੁਣੀ, ਆਪਣੇ interview ਹੋਰ ਵੀ ਹੋਈਆਂ, ਉਹਨਾਂ ਨੇ ਆਪਣੀ ਛਾਣਬੀਨ ਵੀ ਕੀਤੀ।
ਹੂੰ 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 ਹੂੰ
ਉਹ ਕਹਿੰਦੇ ਵੀ ਐਡਾ ਤਕੜਾ ਪਲੇਅਰ ਹੋ ਗਏ ਵੀ ਤੂੰ ਅੱਜ ਦਿਹਾੜੀਆਂ ਕਰੀ ਜਾਂਦਾ। ਮੈਨੂੰ ਆਫਰ ਆਪਦੀ ਆਪ ਫੋਨ ਆਇਆ ਉਹਦਾ ਮੈਨੂੰ, ਮੈਸੇਂਜਰ 'ਤੇ ਕੀਤਾ ਜੀ।
ਹੂੰ
ਫਿਰ ਉਹਨਾਂ ਨੇ ਆਪਦਾ WhatsApp number ਦਿੱਤਾ। ਉਹ ਕਹਿੰਦੇ ਤੈਨੂੰ 2026 'ਚ ਖੜਾਵਾਂਗੇ, ਤੂੰ ਤਕੜਾ ਹੋ, ਤੂੰ ਮਾੜਾ ਹੋਵੇਂ ਤਕੜਾ ਹੋਵੇਂ, ਤੈਨੂੰ ਸੱਦਾਂਗੇ ਜ਼ਰੂਰ।
ਅੱਛਾ, ਇੱਕ ਚੀਜ਼ ਹੋਰ ਆ, ਜਿਹੜੇ ਪੈਸੇ ਜਿਵੇਂ ਉਸ ਵੇਲੇ ਮਿਲਦੇ ਹੁੰਦੇ ਟੂਰਨਾਮੈਂਟ ਚਾਹੇ ਇਨਾਮ ਦੇ ਰੂਪ ਦੇ ਵਿੱਚ, ਉਹਨਾਂ ਦੇ ਨਾਲ ਖੁਰਾਕ ਤਾਂ ਆਉਂਦੀ ਆਉਂਦੀ ਹੁੰਦੀ ਸੀ, ਨਾਲ ਨਾਲ ਘਰ ਦੇ ਵਿੱਚ ਵੀ ਕੋਈ ਆਰਥਿਕ ਮਦਦ ਹੁੰਦੀ ਹੁੰਦੀ ਸੀ? ਆਰਥਿਕ ਮਦਦ ਕਰਦੇ?
ਹਾਂ ਵੀ ਚੱਲ ਜਿੰਨੇ ਕੁ ਪੈਸੇ ਲੈ ਕੇ ਆਏ ਦੇ ਸੀ, ਮੰਨ ਲਓ ਜੇ 1000 ਰੁਪਈਆ ਹੈਗਾ ਜੀ, ਥੋੜ੍ਹੇ ਘਣੇ ਐਂ ਹੁੰਦਾ ਸੀ ਵੀ ਟੂਰਨਾਮੈਂਟ 'ਤੇ ਜਾਣਾ, ਕੋਲੇ ਰੱਖ ਲਈਏ, ਥੋੜ੍ਹੇ ਘਣੇ ਖਾ ਲੈਂਦੇ, ਥੋੜ੍ਹੇ ਘਣੇ ਘਰੇ ਫੜਾ ਦੇ ਸੀਗੇ।
ਹੂੰ ਹੂੰ ਕਰਵਾ ਦਿੰਦੇ ਹੁੰਦੇ ਇਹ ਚੀਜ਼ਾਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਹੁਣ ਜਿਹੜਾ ਤੁਹਾਡੀ ਹੈਲਪ ਕਰਨਾ ਚਾਹੁੰਦਾ, ਮਦਦ ਕਰਨਾ ਚਾਹੁੰਦਾ, ਕਿਸ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਰਾਬਤਾ ਕਰ ਸਕਦਾ ਹੈ? ਕੋਈ ਸਕੈਨਰ ਹੋਵੇ, ਕੋਈ ਨੰਬਰ ਹੋਵੇ ਤੁਹਾਡਾ, ਕਿਸ ਤਰ੍ਹਾਂ ਦੇ ਨਾਲ ਤੁਹਾਡੀ ਹੈਲਪ ਹੋ ਕਰ ਸਕਦਾ?
ਆਪਾਂ ਸਰ ਪੈਸੇ ਨੂੰ ਨਹੀਂ ਕਹਿੰਦੇ ਵੀ ਆਪਾਂ ਕੋਈ ਪੈਸੇ ਦੇਵੇ ਜੀ, ਠੀਕ ਆ, ਬੇਸ਼ੱਕ ਕੋਈ ਸਿੱਧਾ ਡਾਕਟਰ ਦੇ ਖਾਤੇ 'ਚ ਪਾ ਦੇ।
ਹਾਂ
ਅੱਜ ਕੱਲ੍ਹ ਲੋਕੀ ਕਹਿੰਦੇ ਵੀ ਐਵੇਂ ਕੋਈ ਹੋਊਗਾ ਜੀ, ਠੀਕ ਹੈ ਜੀ।
ਹਾਂ ਹਾਂ ਬਿਲਕੁਲ।
ਆਪਾਂ ਕਹਿੰਦੇ ਬੇਸ਼ੱਕ ਡਾਕਟਰ ਦੇ ਖਾਤੇ 'ਚ ਪਾ ਦੇਣ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਮੈਨੂੰ ਖੁਰਾਕ ਦੇ ਦੇਣ, ਆਪਣੇ ਪੈਸੇ ਦਾ ਕੋਈ ਮਤਲਬ ਨਹੀਂ ਜੀ।
ਹੂੰ ਹੂੰ ਹੂੰ
ਜਿਹਨੇ ਪੈਸਾ ਦੇਣਾ ਪੈਸਾ ਦੇ ਦੇ, ਜਿਹਨੇ ਖੁਰਾਕ ਦੇਣੀ ਖੁਰਾਕ ਦੇ ਦੇ, ਜਿਹਨੇ ਡਾਕਟਰ ਦੇ ਖਾਤੇ ਪੈਸੇ ਪਾਉਣੇ ਜੀ, ਤਾਂ ਡਾਕਟਰ ਦੇ ਖਾਤੇ 'ਚ ਪੈਸੇ ਪਾ ਦੇ।
ਹੂੰ ਵੀ ਜੇ ਕੋਈ ਚਾਹੇ ਤੁਹਾਡਾ ਆਪਰੇਟ ਕਰਵਾਉਣਾ, ਆਪਰੇਸ਼ਨ ਵੀ ਕਰਵਾ ਸਕਦਾ?
ਹਾਂ ਹਾਂ, ਬੇਸ਼ੱਕ ਸਿੱਧਾ ਡਾਕਟਰ ਦੇ ਖਾਤੇ 'ਚ ਪੈਸੇ ਪਾ ਦੇ ਜੀ, ਬੇਸ਼ੱਕ ਦੀ ਆਪਾਂ ਨੂੰ ਨਾ ਦੇਵੇ।
ਅੱਛਾ।
ਕਈਆਂ ਮੰਨ ਲਓ ਹੁੰਦੀ ਹੈ, ਲੋਕਾਂ ਦੇ ਵਹਿਮ ਹੁੰਦਾ ਵੀ ਪੈਸੇ ਲੈ ਕੇ।
ਹੂੰ
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ ਵੀ ਕਿੰਨਾ ਕੁ ਚੱਲਦਾ ਹੈ ਨਾ ਦੁਨੀਆ 'ਤੇ, ਵੀ ਬੇਸ਼ੱਕ ਦੀ ਕੋਈ ਘਰੇ ਖੁਰਾਕ ਭੇਜ ਦੇ, ਬੇਸ਼ੱਕ ਦੀ ਕੋਈ ਡਾਕਟਰ ਦੇ ਖਾਤੇ 'ਚ ਪੈਸੇ ਪਾ ਦੇ, ਆਪਣੇ ਪੈਸੇ ਦਾ ਕੋਈ ਮਤਲਬ ਨਹੀਂ ਗਾ।
ਹੂੰ ਬਿਲਕੁਲ। ਹੂੰ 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 ਨੰਬਰ ਜ਼ਰੂਰ ਦੱਸ ਦਿਓ ਬਾਈ, ਜੇ ਕੋਈ ਸੰਪਰਕ ਕਰਨਾ ਚਾਹੁੰਦਾ, ਜੱਜੀ ਦੇ ਨਾਲ ਗੱਲਬਾਤ ਕਰਨੀ ਚਾਹੁੰਦਾ ਆ ਤਾਂ ਕਿਹੜੇ ਨੰਬਰ ਤੇ ਰਾਬਤਾ ਕਰ ਸਕਦਾ? ਕੋਈ ਨੰਬਰ ਤੁਹਾਡਾ ਗੂਗਲ ਪੇ ਵਾਲਾ ਨੰਬਰ ਹੈਗਾ?
ਹਾਂਜੀ ਹਾਂਜੀ
ਮੈਨੂੰ ਉਹ ਇੱਕ ਤਾਂ ਜਿਹੜੇ ਨੰਬਰ ਤੇ ਸੰਪਰਕ ਕਰ ਸਕਦਾ ਉਹ ਦੱਸ ਦਿਓ, ਇਹ ਗੂਗਲ ਪੇ ਵਾਲਾ।
ਹਾਂਜੀ।
ਜੇ ਨੰਬਰ ਦੋਨੋਂ ਇੱਕੋ ਆ ਤਾਂ ਭਾਵੇਂ ਇੱਕ ਨੰਬਰ ਬੋਲ ਦਿਓ, ਜੇ ਦੋ ਨੰਬਰ ਆ ਦੋ ਦੱਸ ਦਿਓ।
ਨਹੀਂ, ਦੋ ਨੰਬਰ ਹੈ ਜੀ ਆਪਣੇ ਕੋਲ।
ਹਾਂ, ਦੱਸ ਦਿਓ, ਗੂਗਲ ਪੇ ਵਾਲਾ ਨੰਬਰ ਦੱਸ ਦਿਓ ਪਹਿਲਾਂ।
ਹਾਂ, 62847 ਜੀ, 49599 ਜੀ।
ਹੂੰ ਇਹ ਤੇ ਗੂਗਲ ਪੇ ਚੱਲਦਾ?
ਗੂਗਲ ਪੇ ਚੱਲਦੇ, ਵੀਰ ਦਵਿੰਦਰ ਸਿੰਘ ਆਊਗਾ ਜੀ।
ਵੀਰ ਦਵਿੰਦਰ ਸਿੰਘ ਗੂਗਲ ਪੇ ਚੱਲਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਕਿਹੜਾ ਜਿਹੜੇ ਤੇ ਰਾਬਤਾ ਕੋਈ ਕਰਨਾ ਚਾਹੇ, ਰਾਬਤਾ ਕਿਵੇਂ ਕਰ?
ਹਾਂਜੀ ਹਾਂਜੀ, 86995 4948 ਜੀ।
ਹਾਂ ਹਾਂ 4948 ਇਹ ਨੰਬਰ ਤੇ ਕੰਟੈਕਟ ਕਰ ਸਕਦੇ।
ਹਾਂਜੀ।
ਇਹ ਤੇ ਗੂਗਲ ਪੇ ਵਗੈਰਾ ਤਾਂ ਨਹੀਂ ਚੱਲਦਾ ਕੋਈ ਪੇਟੀਐਮ?
ਨਹੀਂ ਨਹੀਂ ਚੱਲਦਾ, ਨਹੀਂ ਇਹ ਤੇ ਨਹੀਂ ਚੱਲਦਾ, ਕਿਉਂਕਿ ਨੰਬਰ ਇੱਕ ਨਵਾਂ ਹੀ ਲਿਆ ਜੀ, ਤਾਂ ਕਰਕੇ ਮੇਰੇ ਕੋਲ ਫੋਨ ਵੀ ਨਹੀਂ ਸੀਗਾ ਜੀ।
ਹੁਣ ਹੀ ਲਿਆ ਇਹ। ਅੱਛਾ।
ਮੈਂ ਕਿਹਾ ਫੋਨ 'ਤੇ ਵੀ ਕਿਉਂ 5-6 ਹਜ਼ਾਰ ਰੁਪਈਆ ਲਾਉਣਾ ਜੀ।
ਹਾਂ
ਉਹ ਸਾਰੇ ਕਹਿਣ ਲੱਗ ਪਏ, ਕਹਿੰਦੇ ਵੀ ਤੈਨੂੰ ਫੇਰ ਹੀ ਪੈਸੇ ਆਉਣਗੇ, ਤੂੰ ਫੋਨ ਲੈ ਲੈ ਕੋਈ ਚੰਗਾ ਚੰਗਾ ਮਾੜਾ ਜੀ।
ਹੂੰ
ਹੁਣ ਮੈਂ ਫੋਨ ਤਾਂ ਲਿਆ ਜੀ। ਪਹਿਲਾਂ ਮੇਰੇ ਕੋਲ ਗੁਰੂ ਫੋਨ ਰਿਹਾ ਜੀ, ਜਿੰਨਾ ਚਿਰ ਵੀ ਰੱਖਿਆ ਗੁਰੂ ਫੋਨ ਜੀ, ਛੋਟਾ ਫੋਨ ਰੱਖਿਆ ਜੀ।
ਹੂੰ ਛੋਟਾ।
ਉਹ ਮੇਰੇ ਕੋਲ ਹਜੇ ਵੀ ਪਿਆ, ਚਲਾਊਂਗਾ ਜ਼ਰੂਰ ਜੀ ਉਹ, ਕਿਉਂਕਿ ਉਹ ਮੈਂ ਜਿੱਤਿਆ ਵੀ ਸੀਗਾ ਜੀ, ਜਿੱਤਿਆ ਸੀ।
ਹੂੰ ਜਿੱਤਿਆ ਸੀ।
ਹਾਂਜੀ।
ਅੱਛਾ, ਐਸਾ ਕੀ ਹੈ, ਐਸਾ ਕੀ ਜਨੂੰਨ ਆ ਕਿ ਤੁਸੀਂ ਕਿਹਾ ਕਿ ਮੈਨੂੰ ਕੋਈ ਭਾਵੇਂ ਪੈਸਾ ਨਾ ਦੇਵੇ, ਮੈਂ ਤਾਂ ਬਸ ਸਿਰਫ ਇੱਕ ਵਾਰੀ ਖੇਡਣਾ। ਐਸਾ ਕਬੱਡੀ ਨਾਲ ਪਿਆਰ, ਐਸਾ ਕਬੱਡੀ ਦਾ ਜਨੂੰਨ ਕੀ ਆ?
ਬਸ ਐਂਈ ਆ ਜੀ ਵੀ ਜਿਵੇਂ ਬਾਈ ਦੁੱਲੇ ਦਾ ਨਾਂ ਚੱਲਦਾ ਜੀ, ਖੁਸ਼ੀਆਂ ਦਾ ਨਾਂ ਚੱਲਦਾ, ਆਪਾਂ ਐਂ ਨਾਂ ਚਲਾਉਣਾ ਜੀ।
ਹੂੰ
ਲੋਕਾਂ ਦੇ ਮੰਨ ਲਓ ਜਿਹੜੇ ਲੋਕੀ ਆਪਣੇ ਤੋਂ ਆਪਾਂ ਨੂੰ ਤਾਨੇ ਮਿਹਣੇ ਮਾਰਦੇ ਆ, ਉਹ ਫੋਟੋ ਕਰਾਉਣਾ ਉਹਨਾਂ ਨੂੰ ਜੀ ਆਪਦੀ ਆਪ।
ਹੂੰ ਅੱਛਾ।
ਦਿਲ 'ਚ ਇੰਨੀ ਕੁ ਭਾਵਨਾ, ਮੈਂ ਤਾਨੇ ਮਿਹਣੇ ਦਾ ਸਾਂਭ ਕੇ ਰੱਖਿਆ ਜੀ, ਦੱਸਾਂਗੇ ਜਦੋਂ ਵਕਤ ਆਇਆ ਜ਼ਰੂਰ ਦੱਸਾਂਗੇ।
ਹੂੰ ਹੂੰ
ਇੱਕ ਵਾਰੀ ਸਾਂਭ ਕੇ ਰੱਖੇ ਵੀ ਆ ਜੀ। ਬਸ ਉਹ ਵਾਹਿਗੁਰੂ ਟਾਈਮ ਲੈ ਕੇ ਆਵੇ ਜੀ, ਗੋਡੇ ਦਾ ਆਪਰੇਸ਼ਨ ਹੋਵੇ ਇੱਕ ਵਾਰੀ, ਬਾਅਦ 'ਚ ਉਹਨਾਂ ਨੂੰ ਜ਼ਰੂਰ ਦੱਸਾਂਗੇ ਉਹ ਬਾਬੇ ਨਾਨਕ ਦੀ ਕਿਰਪਾ ਨਾਲ ਜੀ।
ਹੂੰ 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 ਜੀ ਜੀ। ਜੱਜੀ, ਬਹੁਤ ਬਹੁਤ ਧੰਨਵਾਦ, ਤੂੰ ਸਮਾਂ ਦਿੱਤਾ।
ਓਕੇ, thank you ਜੀ।
ਮੇਰੇ ਨਾਲ ਜੱਜੀ ਬਾਈ ਖੜਾ ਆ। ਜਿਹੜੇ ਕਬੱਡੀ ਪ੍ਰੇਮੀ ਨੇ, ਕਬੱਡੀ ਦੇ ਸਰੋਤੇ ਨੇ, ਕਬੱਡੀ ਦੇਖਦੇ ਨੇ, ਉਹਨਾਂ ਨੂੰ ਪਤਾ ਹੋਣਾ ਕਿ ਕਿਸ ਤਰ੍ਹਾਂ ਦੀ ਕਬੱਡੀ ਜੱਜੀ ਨੇ ਜਿਹੜੀ ਆ ਉਹ ਖੇਡੀ ਆ। ਤਾਂ ਹੁਣ ਵਕਤ ਦੀ ਮਾਰ ਐਸੀ ਪਈ ਕਿ ਹੁਣ ਜੱਜੀ ਜਿਹੜਾ ਹੈਗਾ ਉਹ ਪਿੱਛੇ ਹੋਇਆ ਬੈਠਾ, ਕਬੱਡੀ ਤੋਂ ਪਾਸੇ ਹੋਇਆ ਬੈਠਾ। ਹਾਲਾਂਕਿ ਕਹਿੰਦਾ ਕਿ ਮੈਂ ਕਬੱਡੀ ਛੱਡੀ ਨਹੀਂ, ਕਬੱਡੀ ਖੇਡਣੀ ਜ਼ਰੂਰ ਆ, ਪਰ ਹਾਲੇ ਆਰਥਿਕ ਤੌਰ ਤੇ ਜੇਬ ਜਿਹੜੀ ਆ ਉਹ ਸਾਥ ਨਹੀਂ ਦੇ ਰਹੀ, ਕਿਉਂਕਿ ਸਵਾ ਕੁ ਲੱਖ ਜੱਜੀ ਰੁਪਏ, ਹਾਂ 1.25 ਲੱਖ ਰੁਪਇਆ ਜਿਹੜਾ ਜੱਜੀ ਕਹਿੰਦਾ ਹੈ ਕਿ 1.25 ਲੱਖ ਦਾ ਮੇਰਾ ਆਪਰੇਸ਼ਨ ਹੋਣਾ ਆ, 50,000 ਦੇ ਨੇੜੇ ਤੇੜੇ ਰੁਪਈਆ ਇਕੱਠਾ ਹੋ ਗਿਆ, ਲੱਖ ਕੁ ਰੁਪਈਆ ਜੱਜੀ ਕਹਿੰਦਾ ਕਿ ਮੈਨੂੰ ਹੋਰ ਚਾਹੀਦਾ, ਜਿਸ ਦੇ ਕਰਕੇ ਮੈਂ ਆਪਰੇਟ ਕਰਵਾ ਸਕਾਂ ਤੇ ਮੈਂ ਦੁਬਾਰਾ ਖੇਡ ਮੈਦਾਨਾਂ ਦੇ ਵਿੱਚ, ਖੇਡ ਗਰਾਊਂਡਾਂ ਦੇ ਵਿੱਚ ਜਾ ਸਕਾਂ।
ਹਾਂਜੀ ਹਾਂਜੀ।
ਕਿਉਂਕਿ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਜਿਹੜੇ ਜਿਹੜੇ ਚਾਹੁੰਦੇ ਆ ਜਾਂ ਇਸ ਖਿਡਾਰੀ ਦੀ ਖੇਡ ਨੂੰ ਜਿਹੜੇ ਜਿਹੜੇ ਚਾਹੁੰਦੇ ਆ, ਤਾਂ ਉਹ ਇਸ ਤੱਕ ਰਾਬਤਾ ਜ਼ਰੂਰ ਕਰਿਓ। ਥੱਲੇ ਦੋ ਨੰਬਰ ਜਿਹੜੇ ਆ ਉਹ ਸਾਂਝੇ ਕਰ ਰਹੇ ਆ, ਇੱਕ ਜੱਜੀ ਦਾ ਸੰਪਰਕ ਨੰਬਰ ਆ ਤੇ ਦੂਜਾ ਇਸ ਦਾ ਗੂਗਲ ਪੇ ਨੰਬਰ ਆ। ਜੇਕਰ ਤੁਸੀਂ ਪਹਿਲਾਂ ਸੰਪਰਕ ਕਰਕੇ ਇਸ ਦੀ ਸਹਾਇਤਾ ਕਿਸੇ ਤਰ੍ਹਾਂ ਦੇ ਨਾਲ ਕਰਨਾ ਚਾਹੁੰਦੇ ਹੋ ਤਾਂ ਸਹਾਇਤਾ ਜ਼ਰੂਰ ਕਰੋ, ਕਿਉਂਕਿ ਜੇਕਰ ਤੁਹਾਡਾ ਚਾਰ ਪੈਸੇ, ਤੁਹਾਡੇ ਦਿੱਤੇ ਹੋਏ ਚਾਰ ਪੈਸੇ ਜਿਹੜੇ ਆ ਇਹਨੂੰ ਦੁਬਾਰਾ ਖੜਾ ਹੋਣ ਦੇ ਵਿੱਚ ਸਹਾਈ ਹੁੰਦੇ ਆ, ਤਾਂ ਇਹ ਦੁਬਾਰਾ ਜੱਜੀ ਜੱਜੀ ਕਰਵਾਉਂਦਾ ਆ, ਦੁਬਾਰਾ ਮਾਂ ਖੇਡ ਕਬੱਡੀ ਦੀ ਸੇਵਾ ਉਸੇ ਤਰ੍ਹਾਂ ਦੇ ਨਾਲ ਕਰਦਾ, ਤਾਂ ਮਤਲਬ ਦਾ ਬੜਾ ਵੱਡਾ ਯੋਗਦਾਨ ਇਸ ਦੇ ਵਿੱਚ ਤੁਹਾਡਾ ਵੀ ਹੋਣਾ ਆ। ਸੰਪਰਕ ਨੰਬਰ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ RMB television ਦੇ ਨਾਲ ਰਾਬਤਾ ਕਰਕੇ ਵੀ ਸੰਪਰਕ ਨੰਬਰ ਜੱਜੀ ਦਾ ਜਿਹੜਾ ਉਹ ਲੈ ਸਕਦੇ ਹੋ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।